ਜਦ ਨਿਆਣਾ ਰਾਤ ਨੂੰ ਉੱਠਦਾ ਦੋ ਦੋ ਘੰਟੇ ਬਾਅਦ ਫੇਰ ਪਤਾ ਲੱਗਣਾ।
ਇਹ ਤਾਂ ਮਾਸੀ ਮੈਨੂੰ ਪਤਾ ਮੈਂ ਗੁੱਲੇ ਨੇ ਕਿੱਦਾਂ ਪਾਲੀ ਐ, ਇਹਦਾ ਇਹਦਾ ਪੇ ਨੂੰ ਪਤਾ ਹੁੰਦਾ,
ਹਾਂ, ਅਰੇ ਤਾਂ ਪਰੌਂਠੇ ਦਾ ਹੀ ਪਤਾ।
ਮਾਂ ਦਾ ਪਤਾ ਨਹੀਂ ਹੁੰਦਾ ਵੀ ਨਿਆਣੇ ਦੁੱਧ ਕਿੱਦਾਂ ਪਿਲਾਉਣਾ।
ਹਾਂ
ਸਾਰੀ ਸਾਰੀ ਰਾਤ ਜਾਗ ਜਾਗ ਮੈਂ ਰਿਹਾ।
ਹਾਂ ਦੀਦੀ।
ਹੋ ਜਾਂਦੇ ਇਹੀ ਬਣਾਉਂਦੇ ਰਹੀ ਆ, ਉਹਨੇ ਤਾਂ ਚੁੰਗੀਆਂ ਹੀ ਨਹੀਂ ਤਿੰਨ ਸਾਲ।
ਸਾਰਾ ਕਰਾਰੇ ਕਰਿਆ ਕਰਾਇਆ ਮਾਂ ਨੇ ਸੁੱਤੇ ਲੈ ਲਿਆ।
ਨਹੀਂ, ਸਾਡੇ ਵੀਰ ਜੀ ਵੀ ਆਈ।
ਆਓ ਜੀ ਭਾਈ, ਪਹੁੰਚ ਗਏ ਆਪਾਂ ਮਾਲਾ। ਆ ਗਿਆ ਜੈਸਮੀਨਾ ਦਾ ਘਰ। ਤੇ ਮੈਨੂੰ ਲੱਗਦਾ ਗੱਡੀ ਇਹਨਾਂ ਦੀ ਹੈ ਨਹੀਂ, ਚਾਚਾ ਜੀ ਨਹੀਂ ਗਏ ਵੀ ਹੋਣੇ ਸ਼ਾਇਦ ਕਿਤੇ। ਬਾਕੀ ਹੁਣ ਦੇਖਦੇ ਹਾਂ, ਅੰਦਰ ਜਾ ਕੇ ਪਤਾ ਲੱਗੂ। ਫੋਨ ਤਾਂ ਵੈਸੇ ਕਰਤਾ ਤਾਂ ਅਸੀਂ ਆਉਣ ਲੱਗੇ ਭਾਈ। ਮਾਰੋ ਜੀ ਫਿਰ ਛਾਲਾਂ ਸਾਰੇ ਜਾਣੇ।
ਮੈਂ ਮੰਨ ਗਈ ਛਾਲ।
ਹੌਲੀ ਹੌਲੀ।
ਮੈਂ ਛਾਲ ਮਾਰਨੀ।
ਛਾਲ ਮਾਰ ਕੇ ਗੋਡੇ ਨਾ ਬਣਾ ਲਿਆ। ਕਿੱਧਰ ਨੂੰ ਆਉਣਾ ਮੰਮੀ? ਇੱਧਰ
ਉਤਰੋ ਜੀ ਫਿਰ,
ਇੱਧਰ ਨੂੰ ਆਉਣਾ। ਮੰਮੀ ਦੱਸ
ਦੱਸੋ ਫਿਰ ਕਿੱਧਰ ਨੂੰ ਜਾਣਾ?
ਉੱਧਰ ਉੱਧਰ ਉੱਧਰ।
ਉਹ ਪੁੱਛਦੀ ਆ ਮੰਮੀ ਨੂੰ ਭਾਈ ਕਿੱਧਰ ਨੂੰ ਜਾਣਾ, ਕਿੱਧਰ ਨੂੰ।
ਜਿੱਧਰ ਉਹਨੇ ਤੁਰ ਹੋਵੋ ਉੱਧਰ ਜਾਣਾ ਪੈਣਾ।
ਹੂੰ
ਉੱਧਰ ਨੂੰ ਚੱਲਦੇ ਹਾਂ, ਠੀਕ ਹੈ।
ਹਾਂ, ਉਧਰ ਨੂੰ ਚੱਲਦੇ ਕੋਈ ਨਾ ਪੁੱਤ,
ਸਾਰਾ ਬੜਾ ਸਬਾਈਵ
ਜਿੱਧਰ ਨੂੰ ਤੈਂ ਕਹਿਤਾ ਉਧਰ ਨੂੰ ਚੱਲ ਜਾਣਾ ਆਪਾਂ।
ਕੁੱਤਾ ਖੁੱਲਾ ਬੜਾ ਬੰਨਿਆ ਵਾ।
ਨਾ ਨਾ ਮੰਨਿਆ ਵਾ ਜੀ, ਇਹ ਇਹਦਾ ਭਗਤ ਆ ਵਿਚਾਰਾ, ਇਹ ਨਹੀਂ ਕਿਸੇ ਨੂੰ ਵੀ ਕੁਛ ਕਹਿੰਦਾ।
ਹਾਂ,
ਹੈ ਤਾਂ ਨਸਲ ਤਾਂ ਸਾਲੀ ਰੋਡ ਵੇਲਰ ਆ, ਪਰ ਸਾਲਾ ਕਹਿੰਦਾ ਨਹੀਂ ਕਿਸੇ ਨੂੰ ਕੁਛ, ਸਾਊ ਆ।
ਸਾਊ ਮਹਾਰਾਜ।
ਆ ਜਾਓ ਫਿਰ ਹੁਣ, ਕਿੱਧਰ ਨੂੰ ਜਾਣਾ? ਇੱਧਰ ਨੂੰ ਜਾਣਾ, ਇੱਧਰ ਨੂੰ ਚਲੋ।
ਇਹ ਨੇੜੇ ਦੇ ਕਹਿੰਦੇ ਵੀ ਨੇੜੇ ਚੱਲੋ।
ਨੇੜੇ ਨੂੰ ਅਸੀਂ ਤਾਂ ਕਿਹਾ ਕਿਤੇ ਉੱਧਰ ਨੂੰ ਜਾਣਾ।
ਚੱਲ ਪੁੱਤ।
ਚਲੋ ਫੇਰ ਭਾਈ ਲੰਨੇ ਆ ਜੀ ਹੁਣ ਐਂਟਰੀ। ਚਲੋ ਚਲੋ, ਹੋ ਜਾਓ ਹੋ ਜਾਓ ਰੈਡੀ ਸਾਰੇ। ਪਹਿਲਾਂ ਗੋਡੇ ਗੋਡੇ ਚੈੱਕ ਕਰੇ ਜਾਂਦੇ ਉਰੇ, ਪੌੜੀਆਂ ਚੜ੍ਹ ਹੁੰਦੀਆਂ।
ਆ ਖੁੱਲਾ ਹੀ ਛੱਡਿਆ ਵਾ ਇੱਧਰ, ਇੱਥੇ ਖੁੱਲਾ ਹੀ ਛੱਡਿਆ ਵਾ।
ਹਾਂਜੀ, ਇਹ ਖੁੱਲ੍ਹਾ ਹੀ ਆ। ਹਾਂਜੀ ਹਾਂ, ਇੱਧਰ ਥੱਲੇ ਬੇਸਮੈਂਟ ਆ।
ਵਧੀਆ ਬਣਾਇਆ ਵਾ ਥੱਲੇ ਹੈ ਦੇਖੀ।
ਹਾਂ ਦੇਖ।
ਬੱਲੇ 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 ਬੱਲੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਆਂਟੀ ਜੀ।
ਪ੍ਰਾਹੁਣੇ ਆ ਵੀ ਗਏ।
ਹੋਰ ਠੀਕ?
ਜਿਉਂਦਾ ਰਹਿ ਪੁੱਤ ਮਹਾਰਾਜ।
ਹੋਰ ਹੋਰ ਜੀ।
ਬਾਅਦ ਥੱਕਿਆ ਤਾਂ ਨਹੀਂ ਹੈਗਾ?
ਨਹੀਂ ਨਹੀਂ,
ਬਸ ਜੇ ਕੱਲ ਤੁਰੇ ਹੋਏ ਹੋਣੇ ਆ ਹਨੀ
ਪੌੜੀਆਂ ਚੜ੍ਹ ਕੇ ਥੱਕ ਗਏ। ਪੌੜੀਆਂ ਚੜ੍ਹ ਕੇ ਥੱਕ ਗਏ ਸੀ।
ਕੱਲ ਦੇ ਤੁਰੇ ਵੇ ਤੇ ਜੀ।
ਹੈ।
ਹੋਰ
ਅੱਜ ਇੱਧਰ ਨੂੰ ਜਾਣਾ। ਕੱਲ ਤਾਂ ਤੁਰੇ ਹੋਣੇ ਆ ਤਾਂ ਭਾਈ ਪਹੁੰਚਿਆ ਹੈ।
ਚਲੋ ਜੀ ਭਾਈ।
ਚੱਲ ਕੋਈ ਨਾ। ਹੋਰ ਭੁੱਖ ਭੱਖ ਤੇ ਤੁਹਾਨੂੰ ਛੱਤ ਲੱਗੀ ਹੋਈ ਬਹੁਤੀ? ਰੋਟੀ ਖਾ ਕੇ ਆਏ ਹੋ?
ਨਹੀਂ ਜੀ, ਰੋਟੀ ਛਕ ਕੇ ਆਏ ਆ ਜੀ।
ਤਾਂ ਠੀਕ ਆ। ਮੈਂ ਕਿਹਾ ਪਤਾ ਨਹੀਂ ਫੋਨ ਨਹੀਂ ਨਾ ਤੁਸੀਂ ਕਰਿਆ ਕਿ ਤਾਂ ਨਹੀਂ ਅਸੀਂ ਪੜਾਈ ਹੈਗੀ।
ਲਓ ਜੀ ਫੇਰ ਬੈਠੋ ਹੁਣ ਭਾਈ।
ਕਾਕਾ ਤਾਂ ਦੇਖ ਲਓ,
ਮੈਨੂੰ ਲੱਗਦਾ ਕਿਤੇ ਗਏ ਵੇ ਆ ਘਰ ਦੇ।
ਚੱਲ ਪੁੱਤ,
ਕਿਆ ਕਹਿੰਦੀ ਆ ਪੁੱਤ?
ਕਾਕਾ ਤਾਂ ਦੇਖ ਲਓ।
ਕਾਕਾ ਦੇਖਣਾ? ਕੋਈ ਨਾ, ਤੈਨੂੰ ਕਾਕਾ ਦਿਖਾਉਂਦੇ ਆ, ਟੈਨਸ਼ਨ ਕਾਹਨੂੰ ਲੱਤੀ ਤੈਂ?
ਕਾਕਾ ਵੀ ਦਿਖਾ ਦੇ। ਦੋ ਮਿੰਟ।
ਐਕਸ਼ਨ ਐਕਸ਼ਨ।
ਹੈਂ? ਐਕਸ਼ਨ। ਕਾ
ਕਿਹੜੀ ਮੂਵੀ ਦਾ ਸ਼ੂਟ ਕਰਨਾ ਪੁੱਤ?
ਕਾਕਾ ਦਿਖਾਉਂਦੇ ਆ ਤੈਨੂੰ, ਟੈਨਸ਼ਨ ਨਾ ਲੈ। ਲੈ ਉਧਰ ਨੂਰ ਮਿਲ ਗਈ ਬਸ ਹੁਣ।
ਖੇਲੋ ਹੁਣ।
ਹਾਂ, ਉਹਦੇ ਚਾਚੂ, ਉਹਦੇ ਚਾਚੀ ਕਾ ਪਾਓ ਪਾਓ, ਚਾਚੀ ਚਾਚੀ ਕਾ।
ਓ ਲੱਡੂ। ਜੈਜੀ ਜੈਜੀ ਵੀ ਬਣਿਆ ਪਿਆ ਤਾ ਜਾਂ ਉੱਠਿਆ ਤਾਂ ਹੁਣ ਬਣੇ ਹੀ ਬੈਠੇ ਵਾਲ ਹੈ ਓਏ।
ਆਹੋ, ਉਹ ਸੁੱਕੇ ਵਾਲ ਤੇ ਨਾ।
ਹੁਣ ਤਾਂ ਸਲਮਾਨ ਖਾਨ ਹੀ ਬਣ ਗਿਆ। ਉਹਨੇ ਵੀ ਚੀਰ ਕੱਢਿਆ ਵਾ ਹੁੰਦਾ ਕਈ ਵਾਰ ਤਾਂ ਆਵਾਜ਼ ਜਮਾ।
ਹੁਣ ਹੋਏ ਤੇ ਵਾਲ ਮੜੀ ਰੌਣਕ ਜੀ ਸਿਰ ਪਰ।
ਹੋਰ
ਪਹਿਲਾਂ ਭਾਜੀ ਇਹਨੂੰ ਗਾਂਧੀ ਕਹਿੰਦਾ ਹੁੰਦਾ ਸੀ।
ਹੁਣ ਤਾਂ ਆਉਣ ਲੱਗ ਗਏ।
ਜਦੋਂ ਵਾਲ
ਮੈਂ ਤਾਂ ਇਹਦਾ ਨਾਮ ਗਾਂਧੀ ਓ ਰੱਖਤਾ ਤਾ, ਮੈਂ ਕਿਹਾ ਵਾਲੇ ਨਹੀਂ ਆਉਂਦੇ ਪਤੰਦਰ ਦੇ।
ਨਾ ਵਾਲ ਹੁਣ ਬਥੇਰੇ ਹੋਏ ਨੇ।
ਕਿਆ ਹੁਣ ਨਹੀਂ ਪਿਆ ਕਰਦੀ ਹੈਗਾ।
ਹਾਂ।
ਹਾਂ
ਪਹਿਲੇ ਝਾੜ ਲਏ ਵਾਲ ਤਾਂ ਮੇਰੇ ਹੁਣ ਨਵੇਂ ਆਣੇ। ਦਸ ਜਾਣੇ ਚਾਚੇ ਨੂੰ ਤਾਂ ਨਵੇਂ ਆਣੇ ਮੇਰੇ ਵਾਲ।
ਹਾਂ,
ਹਾਂ, ਆ ਗਏ ਹੁਣ ਨਵੇਂ ਆ ਗਏ,
ਵੈਸੇ ਚਾਚੂ ਨਾ ਬਹੁਤ ਦਿਸਦਾ ਹੈ ਜੀ।
ਸ਼ਰਮ ਗਿਆ।
ਨਵੇਂ ਆ ਗਏ, ਨਵੇਂ ਆ ਗਏ। ਲੈ ਦੇਖੀ, ਕਿੱਥੇ ਫੁੱਫਾ ਜੀ, ਕਿੱਥੇ ਫੁੱਫਾ ਜੀ?
ਮੈਂ ਸਾਈਡ ਆਇਓ ਇੱਧਰ ਦੋ।
ਇੱਥੇ ਆ ਜਾ।
ਇਹਨੇ ਤਾਂ ਇੱਥੇ ਹੀ ਘੁਸਣਾ ਹੁਣ।
ਹਾਏ, ਮਿਰਚਾਂ ਪਈਆਂ ਉਹਦੇ ਬੜੀਆਂ।
ਚਲ ਕੋਈ ਨਾ।
ਲਓ ਜੀ, ਹੋ ਗਈ ਜੈਸਮੀਨ ਦੀ ਐਂਟਰੀ।
ਆਪਣੀ ਫੈਮਿਲੀ ਉਹਦੀ ਆਟੋਮੈਟਿਕਲੀ ਖਿੱਚ ਪੈਂਦੀ ਆ।
ਹਾਂ
ਮੰਮੀ ਜੀ।
ਕੀ ਹਾਲ ਆ ਭਾਜੀ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂ,
ਬਸ ਮੈਨੂੰ ਖਾਣ ਜੋਗੇ ਕਰਦੇ ਮੰਮੀ, ਹੋਰ ਨਹੀਂ ਮੈਨੂੰ ਕੁਝ ਚਾਹੀਦਾ।
ਤੂੰ ਮੈਨੂੰ
ਉਹ ਹੋ ਜਾਣਾ, ਹੋ ਜਾਣਾ ਠੀਕ।
ਹੋ ਜਾਣਾ ਠੀਕ।
ਕੈਸੀ ਹੋ ਦੀਦੀ?
ਆ ਜਾ।
ਮੇਰੇ ਪੈਰੀ ਹੱਥ ਲਾਏ ਨਹੀਂ।
ਤੁਹਾਡੀ
ਹਾਂ
ਆ ਇਹਨਾਂ ਦਾ ਪਿਆਰ ਲੱਗ ਪਿਆ ਇਸ ਲੱਗ।
ਬਾਬਾ ਜੀ ਕਹ ਲੂੰਗੇ ਕਿ ਤੁਹਾਡੀ ਲੰਬੀ ਉਮਰ, ਬਾਬਾ ਜੀ ਕਹ ਲੂੰਗੇ ਕਿ ਹਨਾ ਬਈ।
ਗੋਡੇ ਨੂੰ ਲਾ ਦੇ ਜੈਸਮੀਨ।
ਹਾਂ,
ਜੈਸਮੀਨ, ਗੋਡੇ ਨੂੰ ਲਾ ਦੇ ਮਾੜਾ ਜਿਹਾ।
ਨਾ, ਮੈਂ ਤਾਂ ਮਖੌਲ ਕਰਦਾ। ਉਹ ਲੱਡੂ ਕਿੱਥੇ ਆ ਗਿਆ ਤੂੰ?
ਜੇ ਪੈਰੀ ਹੱਥ ਲਾਉਣੇ ਆ ਫਿਰ ਅਰਦਾਸਾਂ ਨਹੀਂ ਹੋਣੀਆਂ।
ਦੇਖ ਲੈ, ਦੇਖ ਲੈ ਮੰਮੀ, ਉਹ ਓਪਰਾ ਨਹੀਂ ਕਰਿਆ, ਇਹਨੂੰ ਪਛਾਣ ਲਈ।
ਅੱਜ ਇਹਨੂੰ ਪਤਾ ਨਹੀਂ ਹੈ ਪਤਾ ਕਿੱਥੇ ਮੰਮਾ,
ਹੈ ਜੈਸਮੀਨ, ਅੱਜ ਕਰੂਗਾ ਇਹ, ਅੱਜ ਤਾਂ ਲਾ ਸਕਦੇ ਆ।
ਉਹ ਨਹੀਂ, ਇਹਨਾਂ ਨੂੰ ਪਤਾ ਫਿਰ ਮੈਂ ਭਾਈ ਆਪਾਂ ਕੱਟੜ ਬਾਣੀ ਵਾਲੇ ਆ।
ਮੰਮਾ ਕਿੱਥੇ, ਕਿੱਥੇ ਮੰਮਾ? ਦੇਖੀਏ ਕਿੱਥੇ ਮੰਮਾ, ਕਿੱਥੇ ਮੰਮਾ?
ਮੰਮੀ ਜੀ।
ਉਹ ਮੰਮਾ ਕਿੱਥੇ? ਉਹ ਜੀ ਮੰਮਾ, ਮੰਮਾ।
ਕਹਾ ਕਹਿੰਦਾ ਸੀ
ਇਹਨੂੰ ਤਾਂ ਚੱਕਣ ਵਾਲਾ ਬੰਦਾ ਚਾਹੀਦਾ, ਚਾਹੇ ਕੋਈ ਵੀ ਹੋਵੇ।
ਤਿੰਨੇ ਤਿੰਨੇ ਪਾਰਟੀ ਸੇਮ ਸੇਮ ਜੀਆਂ ਹੀ ਹੋਈਆਂ ਵੀਆਂ।
ਹੈਂ? ਹਾਂ।
ਅੱਜ ਅੱਜ ਤਾਂ ਦੀਦੀ ਦੀ ਟੌਰ ਨਹੀਂ ਦੇਖੀ
ਇਹ ਆ ਸੂਟ ਮਰ ਜਾਓ, ਹੁਣ ਖਾ ਕੇ ਦੇਖ ਲਓ, ਪਤਾ ਨਹੀਂ ਕਿੱਥੇ ਤੇ ਕੱਢ ਕੱਢ ਕੇ ਪਾਉਂਦੀ ਐ ਤਾਂ।
ਹੈ? ਹਾਂ, ਨਹੀਂ ਜਨਾਨੀਆਂ ਦੀ ਤਾਂ ਪਹਿਲਾਂ ਸੁ
ਭਾਜੀ ਹਟ ਜਾਓ, ਹਟ ਜਾਓ ਤੁਸੀਂ, ਸਾਨੂੰ ਨਹੀਂ ਦਬਾਉਂਦੇ।
ਖੜੇ ਪੈਰ ਦਵਾ ਕੇ ਲਿਆਂਦਾ ਨੇ ਵਿਆਹ ਨੂੰ, ਨਵੇਂ ਸ਼ਹਿਰ ਤੋਂ ਦਵਾ ਕੇ ਲਿਆਂਦਾ ਸੂਟ ਇਹ।
ਸੋਹਣਾ ਲੱਗਦਾ ਹੈ।
ਕੋਈ ਨਾ ਪੁੱਤ, ਕੋਈ ਨਾ।
ਮੇਰੀ ਟੋੜ।
ਤੇਰੀ ਵੀ ਟੌਰ ਹੈ।
ਟੌਰ।
ਤੇਰੀ ਟੌਰ ਬਹੁਤ ਹੈ।
ਬਹਿ ਜਾ, ਉਹ ਲੈ ਲੈ ਕੁਰਸੀ।
ਨਹੀਂ ਨਹੀਂ, ਮੈਂ ਬੈਠਣਾ ਨਹੀਂ, ਬੈਠ ਨਹੀਂ ਹੁੰਦਾ।
ਹਾਂ,
ਉਹ ਕੁਰਸੀ ਦਾ ਮਾਂ।
ਨਹੀਂ ਦੀਦੀ, ਬੈਠ ਨਹੀਂ ਹੁੰਦਾ।
ਲੈ ਆਈ ਸਮਾਨ ਚੱਕ ਕੇ ਤੂੰ? ਲੈ ਆਈ, ਮਿਲ ਗਿਆ।
ਉਹਦਾ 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 ਜੁਟ ਜੁਟ ਗਈ।
ਆਪਣੇ ਵੀਰ ਜੀ ਨੂੰ ਵੀ ਮਿਲਿਆ ਹੀ ਹਰਗੁਣ ਨੂੰ।
ਹਰਗੁਣ ਨੂੰ ਵੀਰ ਜੀ ਉਹ ਕਹਿੰਦੀ ਆ,
ਵੀਰ ਜੀ ਉਹ ਕਹਿੰਦੀ ਆ ਹੋਰ
ਜਾਂ ਕਹੂਗੀ ਮੇਰਾ ਪੁੱਤ, ਮੇਰਾ ਪੁੱਤ ਛੋੜਾ।
ਮੇਰਾ ਵੀਰ ਜੀ। ਉਹ ਛੋਟੇ ਛੋਟੇ ਕਰਕੇ ਨਾ ਦੀਦੀ, ਛੋਟੇ ਕਰਕੇ ਨੂੰ ਵੀਰ ਜੀ ਉਹ ਕਹਿੰਦੀ ਆ।
ਦੀਦੀ ਕਹੂਗੀ ਮੇਰਾ ਪੁੱਤ, ਮੇਰਾ ਪੁੱਤ।
ਵੀਰ ਜੀ, ਵੀਰ ਜੀ
ਤੂੰ ਵੀ ਪੀ ਲੈ ਪੁੱਤ ਕੁਛ।
ਹੂੰ।
ਬੁਲਾ ਤਾਂ ਕਹਿੰਦਾ ਪਿਆ ਪੀਤਾ
ਆਏ ਓਏ।
ਮਾਕੂ ਆਏ।
ਤੇ ਗਏ ਵੀ ਕਿਤੇ
ਕੌਣ ਜੀ?
ਮੰਮੀ ਮੜ ਜਾ ਨਾ ਆ
ਭੈਣ ਜੀ।
ਆਉਂਦੇ ਆ।
ਦੇ।
ਅੱਛਾ,
ਅੱਛਾ, ਨਹਾਉਣ ਲੱਗੀ ਵੀ ਆ।
ਕਹਿੰਦੇ ਹੁਣ ਕੁੜਮਣੀ ਨੇ ਟੌਰ ਕੱਢਣੀ, ਮੈਂ ਵੀ ਕੱਢ।
ਮਾਸੀ ਨੂੰ ਕਿੱਧਰ ਗਏ ਅੱਜ?
ਪਾਪਾ ਚਾਚਾ ਖੇਤ ਬਾਹਰ ਆ, ਪਾਪਾ ਦਾ ਪਤਾ ਨਹੀਂ ਕਿੱਥੇ ਗਏ ਆ।
ਮੈਂ ਕਹਿੰਦੀ
ਮੈਂ ਕਿਹਾ ਨੈਟ ਲੈ ਕੇ ਆਏ ਹਾਂ।
ਪਾਪਾ ਹਾਂ ਕਿਸੇ ਦਾ ਫੈਸਲਾ ਫੂਸਲਾ ਹੋਣਾ ਤਾਂ ਉੱਥੇ ਗਏ।
ਠੀਕ ਆ, ਤਾਂ ਹੀ ਅਸੀਂ ਕਿਹਾ ਗੱਡੀ ਹੈ ਨਹੀਂ ਖੜੀ ਥੱਲੇ।
ਗੱਡੀ ਤੇ ਕਰ ਲਿਆ ਤਾ।
ਚਲੋ ਭਾਈ, ਮੈਂ ਤਾਂ ਚੱਲੀ, ਬਾਏ ਬਾਏ।
ਹਾਂ
ਕਿੱਥੇ ਗਿਆ ਜੀ ਤੂੰ ਮੈਨੂੰ ਛੱਡ ਕੇ? ਕਿ ਮੰਮੀ ਪਾ ਹੈ ਮੰਮੀ ਪਾਪੇ ਨੂੰ ਵੀ ਭੇਜਦੀ ਕਿਸੇ ਦਿਨ।
ਬਾਰੇ ਨਜ਼ਾਰੇ ਦੇਖ।
ਪਾਪੇ ਨੇ ਤਾਂ ਜਾਣਾ ਤਾਂ ਫਿਰ ਅਸੀਂ ਕਹਿੰਦਾ ਹੁਣ ਆ ਜਾਓ।
ਇਹਨੂੰ ਇੱਧਰ ਆਇਆ ਪੁੱਤ।
ਕਿਸੇ ਦਿਨ ਕਹਿ ਦਿਓ ਕਿ ਆ ਜੂਗੇ।
ਹਾਂ, ਕੋਈ ਨਾ, ਕੱਲ ਨੂੰ ਆਈ ਜਾਵੇ।
ਉਹਦੀ ਨੀ ਬੜੀ।
ਹਾਂ।
ਹੂੰ।
ਕੱਲ ਨੂੰ ਜੇ ਦੇਖਦੇ ਆ ਪਰਸੋਂ।
ਓਏ, ਦੀਦੀ ਨੇ ਟੌਪਸ ਵੀ ਕਿੰਨੇ ਸੋਹਣੇ ਪਾਏ ਹੋਏ।
ਲੈ ਲੈ, ਦੀਦੀ ਦੀ ਤਾਂ ਟੌਰ ਪੂਰੀ ਆ ਅੱਜ।
ਮੈਂ ਲਾਉਣਾ ਨਹੀਂ, ਮੈਂ ਮੰਗੂਗੀ ਉਹ ਦੀਦੀ ਦੇ ਦੋ, ਲਾਉਣੇ ਕਾਹਦੇ ਆ?
ਮੰਮਾ ਨੇ ਮੰਮਾ ਨੇ
ਹਾਂ, ਆਜੋ ਭਾਈ ਆਜੋ।
ਭੈਣ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੱਥੇ ਕਾਕਾ?
ਹੋਰ ਸੁਣਾਓ?
ਬਸ ਠੀਕ ਠਾਕ।
ਮੇਰੇ ਡੱਡੂ ਦੁੱਧ ਪੀਂਦਾ ਆ।
ਹਾਂਜੀ, ਸਤਿ ਸ਼੍ਰੀ ਅਕਾਲ।
ਲੈ,
ਮੈਂ ਸਤਿ ਸ਼੍ਰੀ ਅਕਾਲ।
ਦੁੱਧ ਪੀਂਦਾ।
ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਆਤਾ ਕਿ ਲੈ ਜਾਏ।
ਇਹ ਸੁੱਤੀ ਪਈ ਕਿ
ਦੁੱਧ ਪੀਂਦੀ,
ਦੋਨੇ ਚੀਜ਼ਾਂ ਇਹ।
ਦੁੱਧ ਪੀਣ ਲੱਗੀ ਵੀ ਆ, ਨਾਲੇ ਬੱਚੇ ਸੌਣ ਲੱਗੀ ਵੀ। ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ। ਮੰਮੀ ਕਹਿੰਦੀ ਭੈਣ ਜੀ ਕਿੱਥੇ
ਜਦ ਇਹਨੂੰ ਨਲਾ ਦਿੰਦੇ ਆ, ਮਾਲਿਸ਼ ਕਰਦੇ ਤਾਂ ਸੌਂ ਜਾਂਦੀ ਆ।
ਪਹੁੰਚ ਗਏ ਹੈ। ਹੋਰ ਕਿਆ ਪਹੁੰਚਣਾ ਨਹੀਂ, ਹੋਰ ਕਿਆ ਦੇਖਦਾ ਭਾਈ।
ਚੱਲ ਕੋਈ ਨੀ, ਬਹੁਤ ਦਿਨ ਦੇਖ ਐਨੇ ਦਿਨ ਬਾਅਦ।
ਇਹ ਪੋਤੀ ਦੇਖਣ ਪਹੁੰਚਣਾ ਇਹ ਫਿਰ ਹੁਣ ਤੈਨੂੰ ਪਤਾ ਹੀ ਹੈ ਮਜਬੂਰੀ ਤੇ।
ਇਹ ਨਾ ਭਾਰੀ ਨਹੀਂ ਹੋ ਗਈ।
ਉਹ
ਚੱਲ ਕੋਈ ਨੀ, ਕੋਈ
ਸਾਢੇ ਤਿੰਨ
ਥੋੜਾ ਜਿਹਾ ਉਧਰ ਕਰਕੇ ਹੋ
ਇਹ
ਕਿਲੋ ਵਜਨ ਹੋ ਗਿਆ।
ਗਈ।
ਮਜਬੂਰੀ ਤੀ ਫਿਰ ਹੁਣ ਕਿਆ, ਸਾਨੂੰ
ਹਾਂਜੀ।
ਹਾਂਜੀ ਮੈਂ ਤਾਂ
ਹੁਣ ਢਾਈ
ਪਤਾ ਹੀ ਹੈ।
ਹਾਂਜੀ
ਹੋਰ
ਕਿਲੋ ਦੀ
ਹਾਂ।
ਇੰਨਾ ਕੁ ਹੋ ਗਿਆ ਇਹਦਾ।
ਹੂੰ ਹੂੰ।
ਉਹ ਸੋਜਾ ਆਇਆ
ਹੁਣ ਦਾਦੀ ਨੂੰ ਮਖੌਲ ਵੀ ਨਹੀਂ ਕਰ ਸਕਦੇ।
ਨਾ ਕਰ ਸਕਦੇ ਆ।
ਨੂੰ ਤਾਂ ਇੰਨਾ ਕਿ ਤਾਂ
ਸਤਿ ਸ੍ਰੀ ਅਕਾਲ।
ਹਾਂ, ਉਹ ਇਦਾਂ ਦੀ ਸੀ, ਪਰ ਇਹਨੂੰ ਸੋਜੇ
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹਦੇ ਸੋਜੇ ਕਰਕੇ ਸੀਗੀ ਥੋੜੀ ਜਿਹੀ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਉਦਣ ਉਦਣ ਥੋੜਾ ਜਿਹਾ ਜਿੱਦਣ ਹੋਈ ਹੈ ਨਾ ਜੀ।
ਕੁਛ ਨਾ, ਆਪਾਂ ਜਦ ਵੀਡੀਓ 'ਚ ਦੇਖਦੇ ਆ, ਜਦ ਨਿਆਣਾ ਫੁੱਲਵਾ ਜ਼ਿਆਦਾ ਲੱਗਦਾ,
Thank you, thank you ਜੀ।
ਹਾਂ, ਮੈਂ ਤਾਂ ਹੁਣ
ਹਾਂਜੀ ਹਾਂ। ਉਸ
ਜਦ ਨਿਆਣਾ ਨਾ ਸੋਜਾ ਹੁੰਦਾ ਨਿਆਣੇ ਦੇ ਮੂੰਹ ਤੇ
ਕੋਲ ਆ ਕੇ ਦੇਖਦੇ ਆ ਪਤਲਾ।
ਨਹੀਂ, ਹੁਣ ਰੀਜਨਲ ਹੋ ਗਈ ਨਾ ਹੁਣ,
ਜਾ।
ਹਾਂ,
ਜਿਹੜਾ ਸੋਚ ਬੋਝ ਉਤਰ ਗਈ ਦੀ।
ਹਾਂ, ਓਰੀਜਨਲ।
ਓਰੀਜਨਲ।
ਅੱਜ ਇਹਦਾ ਚੈੱਕਅਪ ਕਰਾ ਕੇ ਲਿਆਏ, ਐਨ ਠੀਕ ਆ ਡਾਕਟਰ ਕਹਿੰਦਾ।
ਨੂਰ ਗਈ ਬਾਹਰ?
ਹਾਂ।
ਹਮ ਗਏ
ਹਾਂਜੀ।
ਗਿੰਨੂ ਦੇਖ ਨੂਰ ਨੂੰ ਦੇਖੀ ਪੁੱਤ।
ਤੇ ਅਸੀਂ ਅੱਜ।
ਆ ਮੰਗੂ ਮੈਨੂੰ ਦੇਖੀ ਜਾਂਦਾ ਵੀ ਪਤਾ ਨਹੀਂ।
ਨਾ ਅਹ, ਠੀਕ ਆ ਜੀ। ਡਾਕਟਰ ਸਰਦਾਨੇ ਡਾਕਟਰ ਕੋਲ ਗਏ ਤੇ?
ਹਾਂ, ਸਰਦਾਨੇ ਕੋਲ ਗਏ ਤੇ ਉਹਨੇ ਇੱਕ ਟਿਊਬ ਜੀ ਦਿੱਤੀ ਹੈ ਜਿਹੜੀ ਇਹਦੀ ਤੁੰਨ ਤੇ ਮਾੜਾ ਜਿਹਾ ਬਲੱਡ ਜਾਂਦਾ ਤਾਂ ਉਹ ਠੀਕ ਆ, ਵਜਨ ਵਗੈਰਾ।
ਅੱਛਾ ਅੱਛਾ। ਅੱਛਾ ਜੀ।
ਨਾ ਤੁੰਦ ਤੇ ਕਾਹਤੇ ਲੱਗੇ ਜਾਣ ਫਿਰ?
ਠੀਕ ਹੈ।
ਉਹ ਕਹਿੰਦੇ ਵੀ ਕਈ ਵਾਰ ਜਾਣ ਲੱਗ ਜਾਂਦਾ,
ਦੀਦੀ ਨੂੰ ਮਿਲੋ ਦੀਦੀ।
ਅੱਛਾ
ਮੰਮੀ ਕਹਿੰਦੀ, ਮਾਂ ਨਾਲ ਕਹਿੰਦੀ ਤੂੰ ਛੋਟੀ ਸੀ ਤੇਰੇ ਵੀ ਹੁੰਦਾ ਹੁੰਦਾ ਤਾਂ।
ਅੱਛਾ।
ਅੱਛਾ, ਕਈ ਵਾਰੀ ਕੱਚਾ ਹੁੰਦਾ ਨਾ, ਉਹ ਮਾੜਾ ਜਿਹਾ ਹਿੱਲ ਹੁੱਲ ਜਾਵੇ
ਹੋ ਸਕਦਾ।
ਹਿੱਲ
ਨਾ।
ਉਹ ਹਿੱਲ ਜਾਂਦਾ ਕਈ ਵਾਰ।
ਗਿਆ, ਹਾਂ, ਉਹਦੇ ਕਰਕੇ ਹੋ ਗਿਆ।
ਹੂੰ
ਉਤਰਿਆ ਤਾਂ ਨਹੀਂ ਹਜੇ ਕਿ ਉਤਰ ਗਿਆ?
ਕਈ ਵਾਰੀ
ਉਤਰਿਆ ਤਾਂ ਕੱਦਾ ਉਤਰਿਆ ਤਾਂ ਚਾਰ ਪੰਜ ਦਿਨ ਤੇ ਜਦੇ ਬਾਅਦ ਵਿੱਚ ਉਤਰ
ਉਹ ਤਾਂ
ਹਾਂ, ਚਾਰ ਪੰਜ ਦਿਨ ਬਾਅਦ ਉਤਰ ਜਾਂਦਾ ਇਹ।
ਗਿਆ ਤਾਂ।
ਹੂੰ
ਮੈਂ ਕਹਿੰਦੀ ਆ ਵੀਰਵਾਰ ਨੂੰ ਉਤਰ ਗਿਆ ਤਾਂ ਉਹ, ਸ਼ੁੱਕਰਵਾਰ ਨੂੰ ਮੈਂ ਤੋਂ ਪਹਿਲਾਂ ਉਤਰ ਗਿਆ ਤਾਂ।
ਹੂੰ,
ਹੂੰ।
ਠੀਕ ਹੈ।
ਉਹ ਲੱਡੂ।
ਉਹ ਆਏ ਨਾ, ਚਾਰ ਪੰਜ ਦਿਨ ਤਾਂ ਲੱਗੇ ਜਾਂਦੇ ਆ।
ਦੁੱਧ ਦਾ ਸੁੱਤੀ ਪਈ ਪੀ ਜਾਂਦੀ ਹੈ ਨਾ ਦਿਨ ਯਾਰੇ ਨਾਲ।
ਹੂੰ।
ਮਜ਼ੇ ਆਂਦੇ ਸੋਚ।
ਢਿੱਡ ਨੂੰ ਤਾਂ ਭੁੱਖ ਲੱਗਦੀ ਆ।
ਨਹੀਂ ਨਹੀਂ, ਉਹ ਤਾਂ ਹੈ।
ਨਲਾਈ ਅੱਜ ਨਲਾਈ ਆ?
ਹਾਂਜੀ, ਨਲਾ ਕੇ ਮਾਲਿਸ਼ ਕਰਕੇ।
ਅੱਛਾ, ਤਾਂ ਹੀ ਤਾਂ ਹੀ ਸੁੱਤੀ ਪਈ ਆ।
ਹਮ ਰਾਤ ਨੂੰ ਤਾਂ ਬਥੇਰਾ ਖੇਡਦੀ ਆ,
ਹਾਈ ਤਾਂ ਵੈਸੇ ਵੀ ਚੱਕਣੇ
ਹੂੰ।
ਸਵੇਰੇ ਸਵੇਰੇ ਨੂੰ ਸੋਹਣਾ ਖੇਡ ਲੈਂਦੀ ਆ।
ਵਾਲੇ
ਹੁਣ
ਅੱਛਾ।
ਰੋ ਹੁਣ ਤੰਗ ਤਾਂ ਨਹੀਂ ਕਰਦੀ ਮਾਸੀ ਰਾਤ ਨੂੰ?
ਹਾਈ ਚੱਕ
ਇੰਨਾ ਨੀ ਤੰਗ ਕਰਦੀ ਆ।
ਉਹ ਮੈਨੂੰ ਪਤਾ ਮੇਰੀ ਕੁੜੀ ਐ ਸਾਊ ਹੋ ਗਈ।
ਮਾੜਾ ਮੋਟਾ ਤਾਂ
ਬਸ ਉਹਨੇ ਤਾਂ ਇੰਨਾ ਜ਼ੋਰ ਲਾ ਦੇਣੀ ਆ, ਹੁਣ ਮੇਰੀ ਕੋਈ ਗਾਰੰਟੀ ਨਹੀਂ।
ਮੈਂ ਦੇਖ ਲਿਆ।
ਨਹੀਂ, ਦੱਸਾਂ ਕਿਆ ਹੈ, ਜਦ ਤੱਕ ਨਿਆਣੇ ਨੇ ਜ਼ਿਆਦਾ ਜਾਣੇ ਚੱਕਣੇ ਵਾਲੇ ਹੁੰਦੇ ਜਦ ਨਹੀਂ ਤੰਗ ਕਰਦਾ, ਜਦ ਤੰਗ ਉਹਨੇ ਉੱਥੇ ਜਾ ਕੇ ਕਰਨਾ ਤੁਹਾਨੂੰ ਦੋਵਾਂ ਨੂੰ
ਹਾਂ।
ਨਹੀਂ, ਮੈਂ ਨਾ ਪਤਾ ਨਹੀਂ, ਮੈਨੂੰ ਪਤਾ ਨਹੀਂ, ਆਰਾਮ ਨਾਲ
ਗਲਾਸ।
ਉਹ ਚੱਲ ਏਦਾਂ ਕਰਿਓ ਨਾ, ਹਲੇ ਤਿੰਨ ਕੁ ਮਹੀਨੇ ਨਾ ਨਹੀਂ ਹੋ ਜਦ ਤੱਕ ਮਾੜੀ ਟ੍ਰੈਂਡ 'ਚ ਹੋ ਜਾਊਗੀ।
ਇਹ ਪਈ ਰਹਿੰਦੀ ਆ। ਮੈਂ ਤਾਂ ਕਿਹਾ ਪਿਊਰੀ ਛੱਡ ਜਾਓ, ਛੇ ਮਹੀਨੇ ਦੀ ਕਰਕੇ ਭੇਜ ਦੂੰਗੀ ਮੈਂ ਤਾਂ।
ਠੀਕ ਨੇ? ਉਹ ਨਾ ਨਾ, ਦੋਹਾਂ ਦੋਹਾਂ ਰੱਖੋ ਨਾ ਮਾਂ ਦੀ ਨੂੰ।
ਲੈ ਮੈਂ ਤਾਂ ਉਹਨੂੰ ਵੀ ਕਿਹਾ,
ਦਾਦੀ ਨੇ ਖਾ ਲੈਣਾ ਸਾਨੂੰ ਚੋਰੀ ਚੋਰੀ ਗਾਲਾਂ ਕੱਢ ਕੇ।
ਘੱਟ ਤੋਂ ਘੱਟ
ਲੈ ਕੇ ਹੈ, ਮੈਂ ਤਾਂ ਇਹ ਪੁੱਛ ਲਾ ਰਵਿੰਦਰ ਨੂੰ, ਕੱਲ ਰਵਿੰਦਰ ਆਇਆ ਤਾਂ
ਘੱਟ ਤੋਂ ਘੱਟ ਤਿੰਨ ਕੁ ਮਹੀਨੇ ਦੀ ਹੋ ਲੈਣ ਦੋ, ਫੇਰ ਲੈ ਜਿਓ।
ਉਧਰ ਪੁੱਛੋ ਆਪਣੇ ਉਹਨੂੰ ਸਾਲੇ ਨੂੰ, ਮੈਂ ਤਾਂ ਕੱਲ ਕਹਿਤਾ ਤਾ।
ਨਹੀਂ, ਇਹਨੂੰ ਕਿਉਂ ਪੁੱਛਣਾ, ਕੋਈ ਗੱਲ ਰੱਖ ਲਓ, ਕੋਈ ਗੱਲ ਨਹੀਂ।
ਬਸ ਠੀਕ ਆ ਜੈਸਮੀਨ, ਹੁਣ ਤਾਂ ਨਾਂ ਨਹੀਂ ਲੈਣਾ।
ਕੋਈ ਨਾ,
ਹਾਂ, ਹੋਰ
ਇਹਦਾ ਫੋਨ 'ਚ ਬਾਅਦ 'ਚ ਪਤਾ ਲੱਗੂ ਇਹ ਨਹੀਂ।
ਮੈਂ ਨਾ ਫਿਰ ਮੈਂ ਤਾਂ ਰੱਖਣ ਨੂੰ ਤਾਂ ਰੱਖਣ ਨੂੰ ਤਿਆਰ ਹਾਂ।
ਅਸੀਂ ਮਾਸੀ ਨਾਲੇ ਲੈ ਜਣੀ, ਗੱਲ ਖਤਮ।
ਹਾਂ, ਇਹ ਵੀ ਗੱਲ ਠੀਕ ਆ।
ਇਹ ਵੀ ਨਹੀਂ ਹੋ ਸਕਦਾ, ਕਿਉਂ ਮੇਰਾ ਘਰ ਆ, ਆਪਣੇ ਘਰ ਨਹੀਂ ਰਹਿਣਾ ਮੈਂ, ਮੇਰਾ ਭਾਈ
ਨਾ ਨਾ, ਮਾਸੀ ਨੇ ਠੇਕਾ ਲਿਆ ਵਾ ਸਾਡੇ ਨਾਲ ਜਾਣ ਦਾ।
ਤੁਸੀਂ ਆਪੇ ਤਾਂ ਕਹਿੰਦੇ ਆ
ਆਇਆ ਹੋਇਆ ਹੈ।
ਇਹ ਤਾਂ ਆਪਣੇ ਘਰ ਸਾਂਭ ਸਕਦੀ ਹੈ ਇੱਥੇ।
ਵੀ ਮਾਸੀ ਕੋਲ ਛੱਡਣੀ।
ਹਾਂ,
ਹਾਂ, ਮੈਂ ਆਪਣੇ ਘਰ ਦਿਨ ਰਾਤ ਸਾਂਭੂੰਗੀ।
ਹੁਣ ਉੱਥੇ ਮੈਂ ਕਿਹਾ ਨਿਆਣੇ ਸਾਂਭਣ ਥੋੜਾ ਜਾਣਾ ਮਾਸੀ ਨੇ, ਤੁਸੀਂ ਸਾਂਭੋ ਉੱਥੇ।
ਕੋਈ ਨਾ।
ਉਹ ਤਾਂ ਮੈਂ ਰਿਸ਼ਤੇਦਾਰ ਨਹੀਂ ਬਣ ਕੇ ਜਾਊਂਗੀ।
ਮਾਸੀ ਨੂੰ ਮਾਸੀ ਨੂੰ ਇੱਕ ਦਿਨ ਰਹਿ ਜੂ, ਦੋ ਦਿਨ ਰਹਿ ਜੂ, ਮਾਸੀ ਨੂੰ ਕਹਾਂ ਤੁਹਾਡਾ ਦੋ ਤਿੰਨ ਮਹੀਨੇ ਦਾ ਠੇਕਾ ਲੈ ਲਿਆ ਕਦੀ।
ਮੈਂ ਤਾਂ ਭੈਣ ਜੀ ਨੂੰ ਵੀ ਨਾਲੇ ਘੁੰਮਣ ਨੂੰ ਲੈ ਜਾਣਾ।
ਉਹ ਉਹਦੇ ਨਾਲ ਤਾਂ ਤੂੰ ਹੀ ਰਹਿਣਾ ਤਿੰਨ ਮਹੀਨੇ।
ਨਾ ਨਾ, ਕੋਈ
ਨਹੀਂ ਭੈਣ ਜੀ, ਐ ਕਰਾਂਗੇ, ਹੁਣ ਜੇ ਮੇਰਾ ਅੰਮ੍ਰਿਤਸਰ ਦਾ ਪਲਾਨ ਬਣਿਆ, ਮੈਂ ਤੁਹਾਨੂੰ ਵੀ ਨਾਲੇ ਲੈ ਜਾਣਾ ਘੁੰਮਣ ਨੂੰ।
ਹਾਂ ਹਾਂ, ਅੱਛਾ ਠੀਕ ਹੈ।
ਨਿਆਣੇ ਆਪੇ ਸਾਂਭਣਗੇ ਦੋਏ ਨੋਆਂ।
ਕੋਈ ਨਾ,
ਆ ਫਿਰ ਫਿਰ ਰੋਟੀ ਬਣ ਲਈ ਉਹਨਾਂ ਨੂੰ।
ਫਿਰ ਤਾਂ ਪਹਿਲੇ ਦੁੱਧ।
ਆ ਦੇ ਕੇ ਤੇ ਦੁੱਧ ਨਹੀਂ, ਐ ਤਾਂ ਰੋਟੀ ਦਿੰਦੇ ਹੀ ਰਹੇ ਜਦ ਮਾੜੀ ਮੋ ਭੁੱਖਾ ਤਾਂ ਨਹੀਂ ਕਹਿ ਦੱਸੋ ਜਿੱਦਾਂ ਮੰਮੀ ਕਿਤੇ
ਨਹੀਂ, ਜਾਂ ਫਿਰ ਮੰਮੀ ਨਾਲ ਹੋਣੇ ਤਿੰਨ ਜਣੇ ਇਕੱਠੇ ਹੋ ਜਾਣੇ, ਪਾਪਾ ਦਾ ਇੱਕ ਨੂੰ ਸਾਂਭ ਲਊ।
ਜਦ ਕਿਤੇ ਮੰਮੀ ਨਾ ਹੋਵੇ, ਭੁੱਖੇ ਤਾਂ ਨਹੀਂ ਰੋਟੀ ਤਾਂ ਜਾਣ ਦਿੱਤਾ ਨਾ ਅਸੀਂ। ਨਹੀਂ
ਗੱਲ ਤਾਂ
ਹਾਂ, ਨਹੀਂ
ਜਾ ਨਹੀਂ।
ਭੁੱਖਿਆਂ ਦੀ ਆ।
ਲੇਟ ਵੇਟ ਤਾਂ ਹੋ
ਜਿਵੇਂ ਸਰ,
ਨਹੀਂ ਨਹੀਂ
ਜਾਂਦੀ ਆ।
ਮੇਰਾ ਸਰਦਾਰ ਜੀ ਕਹਿੰਦੇ ਆ ਪਹਿਲੇ ਦੁੱਧ, ਕਿੰਨੀ ਕੁ ਵਾਰੀ
ਫੇਰ
ਹਾਂ,
ਤੁਸੀਂ ਰੁਕ ਲਏ ਦੁੱਧ ਪਾਉਣ ਤੋਂ? ਅੱਜ ਆਏਂ ਦੱਸ ਦੋ।
ਲੈ, ਪਹਿਲਾਂ
ਮੰਮੀ ਕਿਤੇ ਵੀ ਗਈ ਹੋਵੇ,
ਉਹਦਾ ਕੋਈ ਨਹੀਂ, ਜੇ ਘਰ ਨਹੀਂ ਖਾਧੀ ਤੇ ਰੋਪੜ ਬੰਦਾ ਦੋ ਪਰੌਂਠੇ ਖਾ ਲੈਂਦਾ ਟੌਰ ਨਾਲ।
ਰੋਟੀ ਤਾਂ ਮਿਲੇ ਜਾਂਦੀ ਆ, ਹੋਰ
ਨਹੀਂ
ਮੈਨੂੰ ਮੈਨੂੰ ਮੇਰੀ ਕੋਈ ਟੈਨਸ਼ਨ ਨਹੀਂ। ਮੈਂ ਤਾਂ ਆ ਉੱਥੇ ਵੀਹ ਰੁਪਏ ਦਾ ਪਰੌਂਠਾ ਮਿਲਦਾ ਆਲੂਆਂ ਦਾ।
ਹਾਂ, ਦੇਖ ਲਓ ਭਾਜੀ, ਸੈਲਫਿਸ਼ ਬੰਦੇ, ਸੈਲਫਿਸ਼ ਬੰਦੇ ਆਪਣਾ ਸੋਚਦੇ ਆ।
ਹਾਂ, ਇਹਦਾ ਇਹਦਾ ਆਪਣੀ ਕੋਈ ਟੈਨਸ਼ਨ ਨਹੀਂ ਹੈਗੀ, ਹੋਰ ਦੀ
ਹੋਰ ਕੀ।
ਨਹੀਂ, ਹੁਣ ਵੈਸੇ ਇਹ ਧੀ ਵਾਲਾ ਹੋ ਗਿਆ, ਹੁਣ ਤਾਂ ਟੈਨਸ਼ਨ ਇਹਦੇ ਪਰ ਪੈਣੀ ਐ।
ਹੋਰ ਚਾਹੇ ਨਾ ਰੋਟੀ ਖਾਓ। ਹਾਂ,
ਨਹੀਂ, ਇਹ ਲੈ ਜਦੇ ਚੌਲ ਧਰ ਦੇਣੇ, ਸੀਟੀ ਮਰਾ ਕੇ ਦੇ ਦੇਣੇ, ਪੀਲੇ ਚੌਲ
ਅਸੀਂ ਘਰ ਤੇ ਖਿਲਾ ਕੇ ਹੀ ਭੇਜੀ ਦੀ ਆ। ਨਹੀਂ।
ਇਹ ਤਾਂ ਨਾ ਜਦ ਨਿਆਣਾ ਰਾਤ ਨੂੰ ਉੱਠਦਾ ਦੋ ਦੋ ਘੰਟੇ ਬਾਅਦ, ਫੇਰ ਪਤਾ ਲੱਗਣਾ।
ਫੜਾਈਏ ਚਾਹੇ।
ਇਹ ਤਾਂ ਮਾਸੀ ਮੈਨੂੰ ਪਤਾ ਮੈਂ ਗੁੱਲੇ ਨੇ ਕਿੱਦਾਂ ਪਾਲੀ ਐ, ਇਹਦਾ ਇਹਦਾ ਪੇ ਨੂੰ ਪਤਾ ਹੁੰਦਾ,
ਹਾਂ ਹਾਂ, ਅਜਾ ਤਾਂ ਪਰੌਂਠੇ ਦਾ ਹੀ ਪਤਾ ਹੈ।
ਮੈਂ ਕਿੱਥੇ ਪਾਲੀ ਆ?
ਮਾਂ ਦਾ ਪਤਾ ਨਹੀਂ ਹੁੰਦਾ ਵੀ ਨਿਆਣੇ ਦੁੱਧ ਕਿੱਦਾਂ ਪਿਲਾਉਣਾ।
ਹਾਂ
ਸਾਰੀ ਸਾਰੀ ਰਾਤ ਜਾਗ ਜਾਗ ਮੈਂ ਰਿਹਾ,
ਹਾਂ ਦੀਦੀ।
ਬਾਪ ਨੂੰ ਹੋ ਜਾਂਦੀ ਹੈ ਤੇਰੀ।
ਆ ਸੁਣਦਾ
ਬਣਾਉਂਦੇ ਰਹੀ ਆ, ਉਹਨੇ ਤਾਂ ਚੁੰਗੀਆਂ ਹੀ ਨਹੀਂ ਤਿੰਨ ਸਾਲ।
ਸਾਰਾ ਖਲਾਰੇ ਕਰਿਆ ਕਰਾਇਆ ਬਾਪ ਨੇ ਆਪਣੇ ਸਿਰ ਤੇ ਲੈ ਲਿਆ।
ਨਹੀਂ, ਸਾਡੇ ਵੀਰ ਜੀ ਵੀ ਐਂ ਕਹਿੰਦੇ ਹੁੰਦੇ ਆ, ਦੀਦੀ ਨੂੰ ਤੁਹਾਡੀ ਨੂੰ ਪਤਾ ਹੀ ਨਹੀਂ ਜੈਸਮੀਨ ਕਿਵੇਂ ਪਾਲੀ ਯਾਰ ਕਰਨ ਉਹਨੇ। ਮੈਂ
ਗੁਰਲੀਨ ਨੂੰ ਤਾਂ ਉੱਪਰੇ ਦੁੱਧ ਦਾ ਪਤਾ ਹੀ ਨਹੀਂ ਤਾਂ।
ਸਾਰੀ ਸਾਰੀ ਰਾਤ ਮੈਂ ਲੈ ਕੇ ਬੈਠਣਾ ਗੋਦੀ ਤਾਂ ਉੱਠਦੀ ਨਾ ਹੁੰਦੀ। ਬਹੁਤ ਹੋਰ ਨਾ ਵਾਲੀ ਕੁੜੀ ਮੈਂ।
ਆਹੋ, ਮੈਂ ਵੀ ਹਫਤਾ ਕਰਿਆ ਕਿ ਮੈਨੂੰ ਪਤਾ ਤਾਂ ਵੀ ਰੇਸ਼ੂ ਚੱਕ ਕੇ ਰੱਖਦਾ ਤਾ ਸਾਰੀ ਆ।
ਹਾਂ, ਸਾਰੀ ਰਾਤ ਚੱਕ ਰਾਜ ਖੋਲਤੇ।
ਰਾਜ।
ਸਵੇਰੇ ਚਾਰ ਵਜੇ ਢੂਈ ਲੱਗਣ ਦੇ ਕਰਦੀ ਸੀ ਮਾੜੀ ਜੀ, ਪੰਜ ਵਜੇ ਫੇਰ ਉੱਠ ਜਾਂਦੀ।
ਨਹੀਂ, ਆਪਾਂ ਤਾਂ ਪਹਿਲਾਂ ਆਨੇ ਘੋੜੇ ਵੇਚ ਕੇ ਸੌਂ ਜਾ ਦਸ ਵਜੇ, ਸਾਂਭਦੀ ਹੋਏ ਹੁੰਦੀ ਸੀ, ਇਹਦੀ ਰੋਟੀ ਹੁੰਦੀ ਸੀ।
ਨਾ ਮੈਨੂੰ ਮੇਰੇ ਸਰਦਾਰ ਪਰ ਪੂਰਾ ਯਕੀਨ ਹੈ, ਚਾਹੇ ਉੱਠ ਕੇ ਮੈਨੂੰ ਠਾਲ ਕੇ ਹੀ ਕਹੂਗਾ।
ਲੈ ਮੈਂ ਜਾਈ ਨਾ ਏਦਾਂ ਸੌਂ ਨਾ ਠਾੜੀਏ, ਫੇਰ ਨਹੀਂ ਉੱਠਦਾ ਹੀ।
ਨਹੀਂ ਨਹੀਂ ਨਹੀਂ, ਮੈਨੂੰ ਪਤਾ
ਨਹੀਂ, ਨੀਂਦ ਨਾ
ਨਹੀਂ ਪਤਾ
ਕਿਆ ਹੋ ਜਾਂਦਾ ਹੈ।
ਜ਼ਿਆਦਾ ਆਪਾਂ ਨੂੰ ਦੋ ਵਜੇ ਤੇ ਘੇਰਦੀ ਆ, ਉਹ ਤੋਂ ਪਹਿਲਾਂ ਪਹਿਲਾਂ ਨੀਂਦ ਨਹੀਂ ਆਉਂਦੀ,
ਹਾਂਜੀ, ਇਹ
ਹਾਂ।
ਦੋ ਵਜੇ ਤੋਂ ਬਾਅਦ ਅੱਖ ਨਹੀਂ ਖੁੱਲਦੀ।
ਇਹ ਵੀ ਮੈਨੂੰ ਲੱਗਦਾ ਉਸੇ ਟਾਈਮ ਉੱਠਦੀ ਹੋਣੀ।
ਹਾਂ, ਮੈਂ ਤੈਨੂੰ ਦੱਸਦੀ ਆ, ਮੇਰੇ ਨਾਲ ਹੁੰਦਾ ਨਾ ਇਹ।
ਹਾਂਜੀ।
ਡੇਢ ਵਜੇ ਉੱਠ ਕੇ ਨਾ ਇਹ ਢਾਈ ਕੁ ਵਜੇ ਤੱਕ ਖੇਡਦੀ ਆ, ਦੁੱਧ ਪੀ ਕੇ ਸੌ ਜਾਂਦੀ ਆ, ਫੇਰ ਉੱਠਦੀ ਆ ਸਾਢੇ ਚਾਰ। ਉਹ ਟਾਈਮ ਤਾਂ ਉੱਠਣ ਨੂੰ ਹੀ ਜੀ ਕਰਦਾ।
ਅੱਛਾ। ਸਹੀ ਗੱਲ ਆ, ਤੜਕੇ ਨੂੰ ਉੱਠਣਾ ਬੜਾ ਔਖਾ ਜੀ।
ਹੈ ਭਾਜੀ, ਜਦ ਪ੍ਰੈਗਨੈਂਟ ਸੀਗੀ ਮੈਂ, ਮਤਲਬ ਲਾਸਟ ਦੇ
ਮੈਂ ਨੀ ਪੀਣੀ, ਠੰਡ ਹੋ ਗਈ।
ਕੋਈ ਨਹੀਂ,
ਮੰਥ ਚੱਲਦੇ ਤੇ ਅੱਠਵਾਂ ਸੱਤਵਾਂ,
ਨਾ ਨਾ,
ਉਹ ਫੜ ਲੋ।
ਜਦ ਵੀ ਇਹ ਉੱਠਦੇ ਹੁੰਦੇ ਸੀਗੇ ਰਵਿੰਦਰ ਸਿੰਘ ਵੀ ਜਦ ਦਰਦ ਹੁੰਦਾ, ਮੈਨੂੰ ਪਤਾ ਹੁਣ ਕੁੜੀ ਦੀ ਵਾਰ ਨੂੰ ਚਾਹੇ ਮੈਨੂੰ ਉੱਠ ਕੇ ਆਏ ਹੋ ਕਹਿਣ ਯਾਰ ਉੱਠਦੀ ਆ, ਰੋਂਦੀ ਆ, ਬਸ ਇੰਨਾ ਮੈਨੂੰ ਬਹੁਤ ਸਹਾਰਾ ਵੀ ਹਾਂ ਰਵਿੰਦਰ ਨੂੰ ਟੈਨਸ਼ਨ ਹੈ।
ਕੁੜੀ ਤੈਂ ਤਾਂ ਨਹੀਂ ਪੀਣਾ ਭਾਈ?
ਹਾਂ।
ਟੈਨਸ਼ਨ ਸਾਰਿਆਂ ਨੂੰ ਹੁੰਦੀ ਆ, ਹੁਣ ਤੈਨੂੰ ਥੋੜਾ ਕੱਲੀ ਨੂੰ ਹੋਣੀ।
ਨਹੀਂ, ਟੈਨਸ਼ਨ ਤਾਂ ਹੋਊਗੀ, ਉਹ ਟੈਨਸ਼ਨ ਤਾਂ ਹੋਊਗੀ।
ਟੈਨਸ਼ਨ ਤਾਂ ਹੁੰਦੀ ਆ। ਮੈਂ ਕਿਹਾ ਨਾ ਵੀ ਉਹ ਅੰਡੇ ਚੱਕਰੇ ਤਾਂ ਕਹਿੰਦੇ ਵੀ ਵਿੱਚ ਮੁੰਡੇ ਦੇ ਕੱਪੜੇ ਹੁੰਦੇ, ਤੇ ਪਾਪਾ ਕਹਿੰਦੇ ਲੈ ਮੇਰੀ ਕੁੜੀ ਦੇ ਜ਼ਰੂਰ ਲੈ ਕੇ ਆਇਓ, ਕਹਿੰਦਾ ਮੁੰਡੇ ਦੇ ਕਾਹਤੋਂ ਲੈ ਕੇ ਆਉਣੇ ਆ?
ਨਾ, ਨਿਆਣਿਆਂ ਦੇ ਤਿੰਨਾਂ ਦੇ ਲੈ ਕੇ ਆਇਓ ਨਵੇਂ ਕੱਪੜੇ, ਹਰੇਕ ਤਿਉਹਾਰ ਨੂੰ ਪਾਉਣੇ ਚਾਹੀਦੇ ਆ।
ਹਾਂ।
ਨਹੀਂ, ਵੈਸੇ ਗੱਲ ਕਰਦੇ ਸੀ ਨਾ ਵੀ ਜਿਹੜਾ ਚੱਕਰਾ ਦਈਦਾ ਏ ਉਹ ਚ ਰੱਖੀ ਦੇ, ਉਹ ਚ ਤਾਂ ਮੁੰਡੇ ਦੇ ਕਹਿੰਦੇ ਰੱਖੀ ਦੇ ਆ।
ਹੋਰ ਕਿਆ।
ਇਹ ਵੈਸੇ ਬਣੇ ਹੋਏ ਆ, ਕੁੜੀਆਂ ਵੀ ਤਾਂ ਬਰਾਬਰ ਸਾਂਭਦੀਆਂ, ਜਿੰਨਾ
ਨਹੀਂ, ਬਿਲਕੁਲ।
ਭਾਈ,
ਕੁੜੀਆਂ ਸਾਂਭਦੀਆਂ ਉਹਨਾਂ ਕੋਈ ਨਹੀਂ ਸਾਂਭਦਾ।
ਨਹੀਂ, ਜੇ ਕੁੜੀਆਂ ਨਾ ਹੋਣ ਮੁੰਡੇ ਜਦ ਫੜ ਲੈਂਦੇ ਬੋਦੀ ਤੇ।
ਉਹ ਜੀਜਾ।
ਸਹੀ ਗੱਲ ਹੈ।
ਕੁੜੀਆਂ ਨਾ ਕੁੜੀਆਂ ਜੂ ਵੀ ਨਹੀਂ ਕਰਦੀਆਂ ਵਿਚਾਰੀਆਂ।
ਕੁੜੀਆਂ ਨੂੰ ਜਿੰਨਾ ਦੇਤਾ ਉਨਾ ਹੀ ਲੈ ਕੇ ਚਲੇ ਜਾਂਦੀਆਂ।
ਭਾਜੀ ਕੰਟਰੋਲ।
ਗੱਲ ਇਹ ਸੱਚੀ ਹੈ, ਇਹ ਕਰਦੇ ਆ ਅੱਜ ਕੱਲ।
ਬਈ ਮੈਂ ਤੇਰੀ ਹੌਲੀ ਹੌਲੀ ਬੋਲ ਹੁੰਦਾ, ਜੋ ਕਹਿਣਾ ਆਪਾਂ ਕਹੇ ਤਾਂ ਹੁੰਦਾ ਸਾਨੂੰ ਕੋਈ ਨਹੀਂ, ਚਾਹੇ ਬਲੌਗ 'ਚ ਕੋਈ ਚੰਗਾ ਮਾੜਾ ਵੀ ਕਹੇ ਕੋਈ ਗੱਲ ਨਹੀਂ।
ਸਹੀ ਗੱਲ ਆ। ਹੁਣ ਜਿਹੜੇ ਹਿਸਾਬ ਨਾਲ ਨਹੀਂ, ਜਿਹੜੀ ਚੀਜ਼ ਚੱਲਦੀ ਅੱਜ ਕੱਲ, ਨਸ਼ਾ ਚੱਲਦਾ, ਉਹ ਕਰਦੇ ਹੀ ਆਏ ਆ।
ਨਹੀਂ, ਸਾਰੇ
ਹਾਂਜੀ।
ਨਹੀਂ, ਦੇਖਦੇ ਹੀ ਅਸੀਂ।
ਹੂੰ।
ਮੈਂ ਵੀ ਦੇਖਦੀ ਆ ਵੀ ਦਿੱ- ਕਰਦੇ ਆ ਇਹ ਜੇ।
ਬਿਲਕੁਲ।
ਸਾਰੀ ਦੁਨੀਆ ਇੱਕ ਵਾਰ ਨਹੀਂ ਹੁੰਦੀ।
ਕੁੜੀ ਨੇ ਇੱਕ ਵਾਰੀ ਕਹੇ ਪੁੱਤ ਬਹਿ ਜਾ, ਕੁੜੀ ਤਾਂ ਹਿੱਲਦੀ ਨਹੀਂ।
ਹੂੰ।
ਜਿੱਥੇ ਕੁੜੀ ਨੂੰ ਖੜਾ ਤਾਂ ਉੱਥੇ ਹੀ ਖੜੂਗੀ।
ਉਹੀ ਤਾਂ ਹੈਗਾ।
ਹੂੰ।
ਆਹਾ।
ਮੁੰਡਾ ਤਾਂ ਜੇ ਜੇ ਸ਼ਹਿਰ ਨੂੰ ਤੁਰੇ ਵਾ ਸੌ ਰੁਪਇਆ ਘੱਟ ਆ, ਕਹਿੰਦਾ ਪੂਰੇ ਕਰ ਦੇ।
ਹਾਂ।
ਨਹੀਂ ਨਹੀਂ ਮੈਂ ਜਾਂਦਾ।
ਹਾਂਜੀ ਹਾਂ। ਚਾਚਾ ਜੀ, ਸਤਿ ਸ੍ਰੀ ਅਕਾਲ ਜੀ।
ਪੰਜ ਸੌ ਦਾ ਪਾ ਕੇ ਲੈ ਕੇ ਤੁਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਹੈ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਹੀ ਚਾਹੀਦਾ। ਆ ਮੇਰਾ ਪੁੱਤ ਕਿਆ ਕਰਦਾ ਨੂਰ?
ਹੂੰ ਹੂੰ।
ਕਿਆ ਹੋ ਗਿਆ?
ਅੱਜ ਕਿਆ ਬੀਜ ਹੈ ਜੀ?
ਬੀਜ ਆਲੂਆਂ ਵਾਸਤੇ ਕਰੇ ਚਾਰ ਕ ਬਸ ਸੌ ਤਿਆਰ ਪੰਜ ਇੱਕ ਬੋਰੀ ਬੀਜ ਦੇਣੀ ਬਸ।
ਅੱਛਾ ਅੱਛਾ ਜੀ। ਠੀਕ ਆ, ਠੀਕ ਆ ਜੀ।
ਚਰੀ ਬਾਜਰਾ ਦਾ ਵਿਹਲਾ ਹੋਇਆ ਵਾ ਤਾਂ ਮੈਂ ਚੱਲ ਹੁਣ ਵਿਹਲੇ ਹੀ ਰਹਿਣਾ, ਉਹਨੇ ਉਹਦੇ ਚ ਬੀਜ ਦਿੰਦੇ ਆ।
ਨਹੀਂ, ਵਧੀਆ ਜੀ। ਘਰ
ਯਾਰ ਹੁਣ
ਨਾ ਮੈਂ ਪੜਿਆ
ਨਾ ਆਏ ਨਹੀਂ ਗੱਲ,
ਘਰ
ਹਾਂ, ਇਹ ਅਸੀਂ ਕੁਛ ਕਰੀ ਜਾਣਾ ਇਹਨੇ।
ਇਹਦਾ ਛਾਲਾ ਮਾਰਦਾ।
ਇਹਦਾ ਜੰਪ ਬੜਾ ਭੈੜਾ ਹੈ ਜੀ, ਹੋਰ ਗੱਲ ਨਹੀਂ ਗੱਲਾਂ।
ਕਹਿੰਦਾ ਲੌਂਗ ਜੰਪ 'ਚ ਮੈਡਲ ਲੈ ਕੇ ਕਰਨਾ, ਲੌਂਗ ਜੰਪ 'ਚ ਤੇ ਹਾਈ ਜੰਪ 'ਚ।
ਨਹੀਂ, ਜਿਵੇਂ ਇਹ ਨਾ ਆਪਾਂ ਇਹ ਪੁੱਠਾ ਪਿਆ ਗਰਦਨ ਚੱਕਦਾ ਤਾਂ ਇਹ ਵੀ ਚੱਕਦੀ ਆ।
ਫਿਰ ਔਜਲਿਆਂ ਦਾ ਖੂਨ ਤੈਂ ਮਾਸੀ ਕਿੱਥੇ ਤੇ- ਤੁਸੀਂ ਕਹਿੰਦੇ ਐਦਾਂ ਨਹੀਂ ਐਦਾਂ ਨਹੀਂ, ਇਹ ਤਾਂ ਬਹੁਤ
ਲੈ,
ਲੈ,
ਦੇਖੀ
ਪਰ ਸਾਊ ਬਹੁਤ ਆ।
ਉਹ ਨਿਆਣੇ ਸਾਰੇ ਇੱਕਣ ਦੀ ਅੱਜ ਕੱਲ।
ਹਾਂ,
ਅੱਜ ਕੱਲ ਨਿਆਣੇ ਜ਼ਿਆਦਾ ਐਕਟਿਵ ਆ।
ਹੂੰ
ਬਹੁਤੇ ਜ਼ਿਆਦਾ ਐਕਟਿਵ ਆ।
ਹੂੰ, ਉਹ ਤਾਂ ਹੈ।
ਹੋਣੇ ਵੀ ਚਾਹੀਦੇ ਜਿਵੇਂ ਟਾਈਮ ਹੈ ਨਾ, ਅੱਜ ਕੱਲ ਦਾ ਜ਼ਿਆਦਾ ਗੁੰਮਸੁੰਮ ਜੇ ਨਹੀਂ।
ਸਾਡੇ ਨੂਰ ਸਗੋਂ ਇੰਨਾ ਨਹੀਂ ਕਰਦੀ ਹੁੰਦੀ।
ਜਿਹੜਾ ਸਮਾਂ ਚੱਲਦਾ ਨਾ ਨਿਆਣੇ।
ਨਿਆਂ ਜ਼ਿਆਦੇ ਤੇਜ਼ ਆਈਦਾ, ਇੱਕ ਏਦਾਂ ਝੂਟਾ ਜਿਹਾ ਮਾਰ ਦੇਣਾ ਉੱਪਰ ਨੂੰ।
ਹੂੰ।
ਉਹ ਤੇਜ਼ ਨਹੀਂ, ਉਹ ਤੇਜ਼ ਦਾ ਨਹੀਂ ਮੈਨੂੰ ਪਤਾ, ਪਰ ਇਹਨੂੰ ਸੌਣਾ ਨਹੀਂ ਆਉਂਦਾ, ਉੜਕੀ ਹੋ ਜਾਂਦਾ ਰਹਿੰਦਾ ਬੈੱਡ ਤੇ, ਕਦੀ ਇੱਧਰ ਨੂੰ
ਪਲਾ ਦੇ ਲਿਆ।
ਉਧਰ
ਬਸ।
ਕਦੀ ਇੱਧਰ ਨੂੰ।
ਉਧਰ ਕੁੱਟ ਕੁੱਟ ਲੱਗ ਰਹੀ ਆ, ਉਧਰ ਕੁੱਟ ਕੁੱਟ
ਐ ਕਰਾਈ ਜਾਂਦਾ ਜੀ। ਲੈ
ਇਹਨੂੰ ਸੌਣਾ ਤਾਂ ਆਉਂਦਾ।
ਲੱਗ ਰਹੀ।
ਬਾਈ, ਠੰਡਾ ਕਿਹਨੇ ਲੈਣਾ ਹੋਵੇ
ਬਾਸ ਜੀ ਬਾਸ ਬਾਸ ਬਾਸ।
ਨਹੀਂ ਬਸ।
ਬਸ ਜੀ ਬਸ।
ਲੈ ਲੈ ਪ੍ਰਾਹੁਣਾ, ਤੂੰ ਨਾ
ਨਹੀਂ
ਆਪਣੇ ਕੁੜਮਣੀ ਨੇ ਪਾ ਲਾ ਘੁਮਾ
ਕਹੀਂ ਸਾਨੂੰ ਪੁੱਛਿਆ ਨਹੀਂ ਹੈਗਾ।
ਨਹੀਂ ਨਹੀਂ
ਘੁਮਾ ਕੇ।
ਬਾਜੀ।
ਕੁੜਮਣੀ ਦਾ ਪਾ ਦਿਓ ਤਾਂ ਦੇ ਤਾਂ।
ਅਜੇ ਕੁੜਮਣੀਆਂ ਤਾਂ ਖਾਏ ਵੀ ਲੈਂਦੀਆਂ, ਜਵਾਈ ਬਹੁਤਾ ਕਰਦੇ ਆ ਫਿਰ।
ਆਏ ਤੇਰੀ ਵੀ ਮੁੱਕੇ ਅੜਦੀ ਆਂਟੀ।
ਦਾ ਸਹੀ ਗੱਲ।
ਜਵਾਈ ਮਨਾਣੇ ਔਖੇ ਹੋ ਜਾਂਦੇ ਭਾਈ।
ਜਵਾਈ ਯਾਰ ਪਤਾਉਣਾ ਬਹੁਤ ਔਖਾ ਹੈ। ਕੁੜਮਣੀ ਤਾਂ ਭੈਣ ਜੀ ਭੈਣ ਜੀ ਇੱਕ ਕਿਹੜੀ ਜੱਫੀ ਪਾ ਕੇ ਦੂਜੇ ਬੇਬਾ ਦਾ ਹੋਈ ਜੋੜ ਜਾਂਦੀ ਹੈ।
ਇਹ ਤੰਗ ਵਾਲਾ ਨਹੀਂ, ਇਹ ਇਹ ਤੰਗ ਵਾਲਾ ਨਹੀਂ ਹੈਗਾ।
ਨਹੀਂ ਜੀ, ਅਸੀਂ ਨਹੀਂ ਤੰਗ ਕਰਦੇ।
ਇਹ ਗੱਲ ਹੈਗੀ ਆ।
ਨਾ ਨਾ, ਸਹੀ ਗੱਲ।
ਹਾਂ।
ਪਤਾ ਦੋ ਚਾਰ ਸਾਲ ਬਾਅਦ
ਦਵਿੰਦਰ ਤਾਂ ਨਾ।
ਹਾਂਜੀ।
ਜਵਾਈ ਵੀ ਪੂਛ ਉੱਪਰ ਹੋ ਜਾਵੇ ਦਵਾਈ ਦਿਖਾਉਂਦਾ ਰੰਗ ਕਦੇ।
ਸਹੀ ਗੱਲ ਹੈ, ਕਹਿ ਦਿੰਦੇ ਆ।
ਦਿਖਾਉਂਦੇ ਆ।
ਉਹ ਨਹੀਂ ਲੈ।
ਮੇਰਾ ਜਵਾਈ ਇੰਨਾ ਚੰਗਾ ਤਾਂ ਇੰਨਾ ਚੰਗਾ ਤਾਂ ਫੇਰ ਬਾਅਦ ਚ ਰੰਗ ਦਿਖਾਉਣ ਲੱਗ ਗਿਆ ਤਾਂ ਉਹ।
ਚਾਹੇ ਵੀਡੀਓ ਦੇਖਦੀ ਹੋਵੇ ਸਾ ਕੁੜਮਣੀ ਤੇਰੀ।
ਇਹਨੇ ਕਹਿੰਦਾ ਬਾਈ ਦੇ ਕੇ
ਰੰਗ ਦਿਖਾਉਂਦਾ ਤਾਂ ਬਤਾਈ ਕਹਿੰਦੀ ਉਹ ਦਿਖਾਈ ਉਹਨੂੰ ਕੋਈ ਰੰਗ।
ਤੁਸੀਂ ਕਰਿਆ ਹੀ ਹੋਣਾ ਤਾਂ।
ਜੇ ਭਾਈ
ਭਾਈ ਚੰਗੇ ਵੀ
ਕੋਈ ਜਲਬਾਤ ਖਾ ਲਿਆ ਹੁਣ ਐਕਸ਼ਨ ਜਾਂ ਮਾਰ ਗਿਆ ਉਹਨੇ।
ਤਾਂ ਹਾਂ, ਸਹੀ ਗੱਲ ਆ, ਤਾਂ ਹੀ ਤਾਂ ਹੀ ਕਹਿੰਦੇ ਭਾਈ।
ਕਦੇ ਕਦੇ ਦਿਲ ਪਰ ਗੱਲ ਆਈ ਹੈ।
ਹਾਂ।
ਸਾਡਾ ਰਵਿੰਦਰ ਤਾਂ ਕੁਝ ਵੀ ਨਹੀਂ ਕਰਦਾ, ਸਾਊ ਹੈ ਬਹੁਤ ਆ।
ਹੈਗਾ ਸਭ ਕੁਝ, ਗੱਲ ਸਹੀ ਆ।
ਦੱਸ ਇਹ ਹੁਣ ਰੋਟੀ ਖਾਂਦਾ ਖਾ ਲਵਾਂ ਕਿ ਨਾ ਖਾਵਾਂ।
ਹਾਂ, ਹੁਣ?
ਹੋਰ ਦੱਸ ਕਿਆ ਚਾਹੀਦਾ? ਨਾ ਪੁੱਛ ਕੇ ਰੋਟੀ ਖਾਂਦਾ ਵੀ ਪਾ ਲਿਆ ਭਾਈ ਰੋਟੀ ਖਾ ਲਈਏ।
ਪੀ ਲਿਆ, ਪੁੱਛਿਆ ਹੀ ਨਹੀਂ ਸਾਨੂੰ।
ਕਿਹਨੇ?
ਆਹ ਦੇਖੋ ਠੰਡਾ।
ਲੈ ਉਹ ਆਂਟੀ ਵਿਚਾਰੀ ਚਾਰ ਪੰਜ ਵਾਰ ਦਾ ਪੁੱਛ ਗਈ।
ਠੰਡਾ। ਸਾਨੂੰ ਮਾਫ ਨਹੀਂ ਹੈਗਾ।
ਆ ਲੈ ਆ ਲੈ ਸੁੱਚਾ ਪਿਆ।
ਨਾ ਮੈਂ ਪੀਣਾ ਨੀ।
ਲਾ ਹੁਣ ਹੁਣ
ਭਾਜੀ ਨੂੰ ਕਰ, ਉਹ ਤਾਂ ਤੁਹਾਡੀ ਗੱਲ ਕਰਦੇ ਆ।
ਲੈ ਦੱਸ।
ਤੁਹਾਨੂੰ ਛੇੜਦੇ ਅਸੀਂ।
ਉਹ ਮੈਂ ਹੁਣ ਆਏ ਨਾ ਹੁਣ ਅਹ,
ਇਹਦਾ ਮੁੰਡਾ ਪਤਾ ਕਿੰਨਾ ਸਾਊ ਹੈ? ਗਊ ਹੈ ਗਊ।
ਕੌਣ?
ਅਰਵਿੰਦਰ।
ਕੋਈ ਹੋਣੀ ਆ ਜੀਜੇ ਦੀ ਗੱਲ ਜਿਹੜਾ ਸਾਲੇ ਦੀ ਸਿਫਤ ਕਰੀ ਜਾਂਦਾ।
ਲੈ ਦੱਸ ਸਾਡੇ।
ਆ ਦੱਸ ਦੇ ਹੁੰਦਾ ਹੈ, ਕਮਾਲ ਦੀ ਗੱਲ ਹੈ।
ਐਨੇ ਮੇਰੀ ਗੱਲ ਸੁਣ, ਐਨੇ ਪੰਜਾਬੀ ਚ ਕਹਿਤਾ ਵੀ ਦੇਖ ਜੀਜਾ ਮੈਂ ਤੇਰਾ, ਤੂੰ ਕਹਾਂ ਕਿਸੇ ਦਾ ਹੈ। ਕਹਿੰਦਾ ਜੇ ਤੂੰ ਰੰਗ ਦਿਖਾਉਂਦਾ ਰੰਗ ਮੈਂ ਵੀ ਦਿਖਾ ਦੇਣੇ ਫਿਰ ਆ ਕੇ।
ਇੰਨੇ ਜੀਜੇ ਸਾਫੀਆਂ ਨੇ ਫੇਰ ਦਿੰਦੇ ਸਾਲਿਆਂ ਦੇ ਜਿੰਨਾ ਇਹ ਜੀਜਾ ਫੇਰਦਾ।
ਚੱਲ ਮੈਂ ਕਹਿੰਦਾ ਮੈਂ ਕਹਿੰਦਾ ਤਾਂ ਬਹੁਤ ਭੈੜਾ ਹੈ ਜੀ, ਛੱਡੋ ਗੱਲੇ ਮੁੱਕਦੀ ਹੁਣ, ਠੀਕ ਹੈ? ਹੁਣ ਤਾਂ ਖੁਸ਼ ਹੈ।
ਨਾ ਨਾ, ਖੁਸ਼ ਹੀ ਰਹਿਣਾ ਚਾਹੀਦਾ। ਨਾ ਠੀਕ ਆ ਰਵਿੰਦਰ, ਸਾਡੇ ਲਈ ਅੱਜ ਦੀ ਘੜੀ ਤਾਂ ਠੀਕ ਹੈ।
ਨਹੀਂ, ਨਹੀਂ, ਬਿਲਕੁਲ।
ਕੱਲ ਦਾ ਪਤਾ ਨਹੀਂ।
ਇਹ ਪਾਣੀ ਬੋਲਤੇ ਬਾਹਰ ਨਹੀਂ।
ਕਿਆ ਹੋਇਆ ਇਹਨੂੰ?
ਇਹ ਸੰਦੀਪ, ਅੱਜ ਦੀ ਗੱਲ ਤਾਂ ਬਹੁਤ ਠੀਕ ਹੈ ਰਵਿੰਦਰ, ਕੱਲ ਦਾ ਪਤਾ ਨਹੀਂ।
ਹਾਂ।
ਕੱਲ ਕਿਸੇ ਨੇ ਦੇਖੀ ਨੀ।
ਕੱਲ ਕਿਹਨੇ ਦੇਖਿਆ ਜੀ? ਘੜੀ ਦਾ ਤਾਂ ਪਤਾ ਨਹੀਂ ਹੈ।
ਸੱਚੀ ਗੱਲ ਆ, ਦਸ ਮਿੰਟ ਦਾ ਪਤਾ ਨਹੀਂ ਵੀ ਆਪਾਂ ਨੇ ਜੀਣਾ ਕਿ ਨਹੀਂ।
ਨਹੀਂ ਨਹੀਂ, ਠੀਕ ਹੈ, ਠੀਕ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਕਾਹਤੇ ਮਾਰਿਆ?
ਅਸੀਂ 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 ਆਪ ਅਸੀਂ ਆਪ
ਕਿੱਥੇ ਪਹੁੰਚ ਗਈ?
ਨਹੀਂ ਹੈਗਾ
ਤੂੰ ਤਾਂ ਕਿੱਥੇ ਪਹੁੰਚ ਗਈ? ਉਹ ਥੋੜਾ ਗੱਲ ਕਰਦੀ ਆ ਮੈਂ।
ਨਹੀਂ ਹੈਗਾ ਭਰੋਸਾ।
ਮੈਂ ਤਾਂ ਇਹ ਕਹਿਣੀ ਆ, ਕਹਿੰਦੇ ਨਹੀਂ ਹੁੰਦੇ ਜਵਾਈ ਨੂੰ ਚਾਹੇ ਦੇਸੀ ਘੀ ਚ ਖੜਾ ਲਾ, ਜਵਾਈ ਖੜੱਪਾ ਨਾਗ ਹੁੰਦਾ।
ਉਹ ਬੱਸ ਕਰ ਤੂੰ।
ਨਹੀਂ, ਨਹੀਂ, ਨਹੀਂ।
ਤੂੰ ਨਾਗ ਬਣਾ ਕੇ ਹਟੂਗੀ ਤੂੰ।
ਇੱਕ ਮਿੰਟ ਨਹੀਂ।
ਗੱਲਾਂ ਗੱਲਾਂ ਚ।
ਇਹ ਮਾਸੀ ਜੀ ਨਾ ਕੋਈ ਆਂਟੀ ਦਾ ਹੋਣਾ ਨਾਗ, ਤਾਂ ਇਹਨੂੰ ਚੇਤਾ ਆਉਂਦਾ।
ਇੱਧਰ ਮੂੰਹ ਕਰਕੇ ਗੱਲ।
ਨਹੀਂ ਬਣਦੀ ਹੀ ਨਹੀਂ ਤੀ ਤਾਂ।
ਇੱਕ ਨਾਗ ਇੱਕ ਨਾਗ ਹੁੰਦਾ ਏ, ਬਦਨਾਮ ਸਾਰੇ ਹੋਏ ਵੇ ਆ।
ਸਾਰੇ ਹੋਏ ਆ।
ਇਦਾਂ ਨਹੀਂ ਹੁੰਦਾ, ਮੈਂ ਐਸੇ ਇੱਕ ਲਿਬੜੀ ਉਹਦੀ ਗਾਰੇ ਨਾਲ ਸਾਰੇ ਲਵੇੜ ਦਿੰਦੀ।
ਸਾਰਿਆਂ ਨੂੰ ਲਵੇੜ।
ਜੇ ਹੁਣ ਕੋਈ ਤੁਹਾਡਾ ਨਾਗ ਹੈ, ਸਾਡਾ ਥੋੜਾ ਨਾਗ ਬਣ ਜਾਊ।
ਕੋਈ ਪਤਾ ਨਹੀਂ ਕਿੱਧਰ ਨੂੰ ਹਵਾ ਚੱਲ ਪੈਂਦੀ ਆ, ਦੱਖਣ ਚੱਲ ਪੈਂਦੀ ਆ, ਪਾਛਵਾ ਚੱਲ ਪੈਂਦੀ ਆ, ਇਹ ਕੋਈ ਪਤਾ ਨਹੀਂ ਹੁੰਦਾ।
ਮੈਨੂੰ ਲੱਗਦਾ ਕੋਈ ਗੱਲ ਹੋਈ ਵੀ ਹੈ ਜਿਹੜੀ ਆਂਟੀ
ਹਾਂ, ਹੋਈ ਹੋਈ ਆ।
ਭਰੀ ਹੋਈ ਆ ਇਹ।
ਨਹੀਂ
ਉਹ ਵੀਡੀਓ ਵੀ ਦੇਖਦੇ ਆ।
ਹਾਂਜੀ।
ਆਂਟੀ ਦਾ ਮੈਂ ਦਿਲ ਦੀ ਭਾਵ ਕੱਢਦੀ ਅੰਦਰ ਦੇ ਆਪਣੇ।
ਅੱਛਾ ਜੀ।
ਕੁਰਬਲ ਕੁਰਬਲ ਹੋਈ ਪਈ ਆ।
ਮੈਨੂੰ ਲੱਗਦਾ ਨਾ ਆਂਟੀ ਆਂਟੀ ਜੀ, ਅਹ, ਹੁਣ- ਮੰਮੀ ਵੀਡੀਓ ਦੇਖਦੇ ਆ?
ਹਾਂ, ਦੇਖਦੇ ਇਹਨਾਂ ਦੇ ਘਰ ਦੇ।
ਫੇ ਆਂਟੀ ਮੈਨੂੰ ਲੱਗਦਾ ਨਾ ਕੋਈ ਆਂਟੀ ਦੇ ਦਿਲ ਮਾ ਆਂਟੀ ਦੇ ਦਿਲ ਮਾ ਕੋਈ ਗੱਲ ਚੱਲਦੀ, ਆਂਟੀ ਵੀਡੀਓ ਦੇ ਰਾਹੀਂ ਪੜਾਸ ਕੱਢ ਰਹੇ।
ਨਹੀਂ, ਆਪਾਂ ਨੂੰ ਕੋਈ ਡਰ ਨਹੀਂ ਕਿਸੇ ਦਾ, ਮਾੜਾ ਡਰ ਚਾਹੀਦਾ।
ਹਾਂਜੀ ਹਾਂ, ਬਿਲਕੁਲ ਜੀ, ਸਹੀ ਗੱਲ ਹੈ।
ਦੇਖ, ਗੱਲ ਸੁਣ, ਆਪਣੇ ਪੈਸੇ ਦੇਖੀ ਜਾਣ ਰਿਸ਼ਤੇਦਾਰ, ਸਾਨੂੰ ਕਿਆ ਰਿਸ਼ਤੇਦਾਰ।
ਓਏ ਉੱਠਦਾ ਖੜ।
ਹਾਂਜੀ ਹਾਂ ਹਾਂ ਹਾਂ।
ਤੇਰੇ ਸਾਲਾ ਦਾਦ ਕੇ ਆਏ ਹੋ ਤੇਰੇ।
ਹਾਂ, ਉੱਠ ਚੱਲ।
ਹੈਂ?
ਹਰਗੁਣ।
ਓ ਹਰਗੁਣ।
ਅਸੀਂ ਤਾਂ ਪੂਰੀ ਇੱਛਾ ਕਰਨੀ ਆ।
ਮੈਂ ਪਿੱਛੇ ਨਾ ਬੈਗ ਨਾ ਮਾਰੀ।
ਹਾਂਜੀ ਹਾਂ।
ਆਪਣੇ ਐਸ਼ ਕਰੋ।
ਨਾ ਨਾ, ਇਹ ਤਾਂ ਹੈ।
ਇਹ ਤੂੰ ਕੀ ਕਰਦਾ?
ਸਹੀ ਗੱਲ ਹੈ।
ਦਵਾਈ ਜਾਣ
ਇਹ ਉੱਠੀ ਵੀ ਪਰ ਕਹਿੰਦਾ ਕਦੇ ਉੱਠ ਖੜਦੀ, ਕਦੇ ਸੌਂ ਜਾਂਦੀ, ਕਦੇ ਉੱਠ ਖੜਦੀ।
ਇਹ ਉੱਠੀ ਤੀ ਦਸ ਵਜੇ ਸੁੱਤੀ ਹੈ।
ਇਹ ਨਾ ਚਾਰ ਵਜੇ ਦੇ ਬਾਅਦ ਜਾਗਣਾ।
ਆ ਬੱਬਰ ਸ਼ੇਰ ਆ, ਬੱਬਰ ਸ਼ੇਰ ਹੈ।
ਰਵਿੰਦਰ, ਮੇਰੇ ਗੱਲ ਦਾ ਗੁੱਸਾ ਨਾ ਕਰੀ ਪੁੱਤ।
ਉਹ ਨਹੀਂ ਨਹੀਂ ਜੀ, ਹੱਦ ਹੋ ਗਈ। ਨਹੀਂ ਨਹੀਂ।
ਪਤਾ ਨਹੀਂ ਰਵਿੰਦਰ ਨੂੰ ਵੀ ਆਂਟੀ ਦਵੇ ਲਾਉਂਦੀ ਆ।
ਹਾਂਜੀ ਹਾਂ।
ਭਾਈ।
ਉਹਨੇ ਦਿਲ ਦੀ ਭਾਵ ਕੱਢਣੀ ਵੀ ਚਾਹੀਦੀ ਹੈ। ਨਹੀਂ ਨਹੀਂ ਅੰਦਰ ਗੋਲਾ ਬਣ ਗਿਆ, ਗੈਸ ਬਣ ਜਾਂਦੀ ਹੈ।
ਅਸੀਂ ਤਾਂ ਹੱਥ ਉਸ ਬੰਦੇ ਆ, ਅਸੀਂ ਨੀ ਗੋਲੇ ਬਣਾਉਂਦੇ।
ਹਾਂਜੀ ਹਾਂਜੀ।
ਅੱਛਾ ਤੇਰੇ ਵਾਲਾ।
ਹਰਗੁਣ।
ਸੁੱਤੀ ਪਈ।
ਦੀ ਆ ਭਾਈ ਅਗਲੀ ਦੀ।
ਹਾਂਜੀ ਹਾਂ।
ਹਰਗੁਣ, ਉੱਠ ਜਾ ਪੁੱਤ ਓਏ।
ਰਵਿੰਦਰ ਨੇ ਵੀ ਨਹੀਂ ਸੁਣਨੀ ਗੱਲ ਤਾਂ।
ਕਿਆ?
ਕੁਛ ਨਹੀਂ।
ਕਿਆ ਹੋਇਆ ਜੀ?
ਕੁਛ ਨਹੀਂ ਆਈ।
ਕੁਛ ਨਹੀਂ, ਫੇਰ ਦੱਸਦੀ ਤੁਹਾਨੂੰ।
ਰਹਿਣ ਦੋ।
ਪਤਾ ਨਹੀਂ ਕੋਈ ਬੱਚੇ ਘੁੱਟ ਦੱਬ ਗਈਆਂ ਅੱਜ ਕੱਲ੍ਹ।
ਚੱਕਰ ਪਤਾ ਕਿਆ ਹੈ, ਹੁਣ ਸੁਣੀਏ ਕਿੱਧਰ ਕਿੱਧਰ, ਕਦੇ ਉੱਧਰ ਨੂੰ ਕਦੇ।
ਬਸ ਤੁਸੀਂ ਐਂ ਕਰਿਓ, ਵੀਡੀਓ ਧਿਆਨ ਨਾਲ ਦੇਖਿਓ।
ਬਸ।
ਅੱਜ ਚਾਚਾ ਕਹਿੰਦਾ ਚੁੱਪ ਆ। ਚਾਚੇ ਦੀ ਕੋਲ ਬਣੀ ਆਈ ਤਾਂ ਚੁੱਪ।
ਨਾ ਨਾ, ਤੁਹਾਡੇ ਆਪਣੀ ਵਾਲੀ ਖਿਚੜੀ ਮੁੱਕਦੀ, ਮੈਂ ਚੌਲ ਕਿੱਥੇ ਦੇ ਪਾਉਣੇ ਆ?
ਆਹੋ, ਮੈਂ ਨਹੀਂ ਇੱਕ ਉਹ ਗਾਣਾ ਹੈ।
ਸਹੀ ਗੱਲ।
ਘਰ ਆਏ ਸੱਜਣਾ ਨੂੰ। ਬਹੁਤ ਲੇਟ ਹੋ ਗਿਆ, ਟਰੈਕਟਰ ਲੈ ਕੇ ਲੇਟ ਆਏ।
ਮੈਨੂੰ ਦੱਸਣਾ ਤਾਂ ਤੁਸੀਂ, ਮੈਂ ਫੁੱਲ ਲੈ ਕੇ ਆਉਂਦਾ, ਮੈਨੂੰ ਦੱਸਿਆ ਹੀ ਨਹੀਂ ਤੁਸੀਂ।
ਉਹ ਗਾਣਾ ਅੱਜ ਗਾ ਨਹੀਂ ਹੋਇਆ ਤਾਂ ਕਰਕੇ ਚੁੱਪ।
ਚਿੱਤਾ ਪਿਆ ਭਾਈ।
ਇਹਦਾ ਗਾਣਾ ਬਹੁਤ ਲੰਬਾ ਹੈ ਸੰਦੀਪ, ਤੂੰ ਕਿੰਨਾ ਕੁ ਗਾ ਲੂੰਗੀ ਇੰਨਾ ਕੁ?
ਨਾ, ਮੈਨੂੰ ਤਾਂ ਇੱਕੋ ਡਾਇਲੌਗ ਜਿਹਾ ਯਾਦ ਤਾ।
ਐ ਸੁੱਤਾ ਪਿਆ ਲੱਡੂ, ਉਹ ਲੱਡੂ।
ਇਹ ਸੁੱਤਾ ਪਿਆ, ਸੁੱਤਾ ਜਿਹਾ ਸੁੱਤਾ ਪਿਆ।
ਦਾਦੀ ਦੀ ਗੋਦੀ 'ਚ ਤਾਂ ਹੋਰ ਨਿਕਲ ਜਾਣਾ।
ਦੇਖ ਲੈ, ਰੌਣਕਾਂ ਲੱਗ ਗਈਆਂ ਕਿ ਮਿੰਟ ਚ ਹਨੀ?
ਹੋਰ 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 ਜੀ।
ਰੌਣਕਾਂ ਲੱਗ ਗਈਆਂ।
ਹਾਂ।
ਲੱਗ ਗਈਆਂ ਕਿ ਨਹੀਂ ਲੱਗ ਗਈਆਂ?
ਸਹੀ ਗੱਲ ਆ ਜੀ। ਹਾਂ।
ਸੰਦੀਪ, ਅਹ, ਮੈਨੂੰ ਵੀ ਯਾਦ ਕਰਦਾ ਹੁੰਦਾ ਕਰੀ ਰਵਿੰਦਰ, ਮੈਨੂੰ ਤਾਂ ਮੈਂ ਨਹੀਂ ਹਨੀ।
ਲੈ ਹੱਦ ਹੋ ਗਈ ਜੀ।
ਆਂਟੀ ਤਾਂ ਸਭ ਤੋਂ ਜ਼ਿਆਦਾ ਯਾਦ ਹੈ।
ਨਹੀਂ ਨਹੀਂ, ਯਾਦ ਜ਼ਰੂਰ ਕਰਦੇ ਤੁਹਾਨੂੰ।
ਜੇ ਯਾਦ ਕਰਦਾ ਹੁੰਦਾ ਛਿੱਕ ਆ ਜਾਂਦੀ ਆ ਵੀ ਮੇਰਾ ਜਵਾਈ ਯਾਦ ਕਰਦਾ, ਪਰ ਕਰਿਆ ਨਹੀਂ ਤਾਂ ਮੈਨੂੰ।
ਤੁਹਾਨੂੰ ਚੈੱਕ ਆਈ ਨਹੀਂ, ਕਿੰਨੇ ਦਿਨ ਹੋ ਗਏ।
ਨਹੀਂ ਬਿੱਲੇ, ਐ ਕਰ, ਹੁਣ ਮੋਰੇ ਬੈਠਾ ਯਾਦ ਕਰ ਜਿਹੜੇ ਛੇਕਾਂ ਦੀ ਨਹੀਂ ਆਉਂਦੀ, ਚੈੱਕ ਤਾਂ ਕਰ ਲਓ। ਦੂਰ ਤੇਰਾ ਬਹੁਤ ਬਾਟ ਪੈਣੀ, ਹੁਣ ਤਾਂ ਕੋਲੇ ਬੈਠਾ ਹੁਣ ਮਾੜਾ ਯਾਦ।
ਇੱਕ ਦਿਨ ਸਵੇਰੇ
ਕਹਿ ਹਰੀ ਵਾਲੀ ਭਾਬੀ ਬਹੁਤ ਚੰਗੀ ਦੇਤਾ, ਕਹਿੰਦੀ ਆਉਂਦੀ ਛਿੱਕ ਕਿ ਨਹੀਂ?
ਹਾਂਜੀ ਹਾਂ।
ਹਰੀ ਵਾਲੀ ਆਂਟੀ, ਹਰੀ ਵਾਲੀ ਆਂਟੀ, ਹਰੀ ਵਾਲੀ ਆਂਟੀ ਪਈਆਂ ਚਿੱਕਾ ਲੱਗ ਜਾਣ।
ਸਹੀ।
ਤੂੰ ਭਰਾਵਾ ਹੁਣ ਇਹ ਕਹੇ ਮੂੰਹ ਕਰ ਕਰ ਨੂੰ, ਹੁਣ ਇਹ ਯਾਦ ਕਰ ਲੈ ਕਿ ਛੇਕਾਂ ਦੀ
ਕੋਲ ਨਹੀਂ ਹੁੰਦੀ ਪੁੱਤ, ਇਹ ਦੂਰ ਤੇ ਰਿਸ਼ਤੇਦਾਰ ਯਾਦ ਕਰੇ ਨਾ, ਫਿਰ ਆਉਂਦੀ ਹੁੰਦੀ
ਫਿਰ ਵਧੀਆ ਲੱਗਦਾ।
ਜੇ ਇੱਧਰ ਹਵਾ ਨਾ ਚੱਲਦੀ ਹੋਵੇ, ਹਵਾ ਪੱਛੋਂ ਚੱਲਦੀ ਹੋਵੇ, ਉਧਰ ਉੱਪਰ ਜਾਵਣ ਨਹੀਂ ਯਾਦ ਕਰੀ ਦੀ।
ਉਹ ਨਹੀਂ ਹੁੰਦਾ। ਸਿਆਣੇ ਦੀ ਗੱਲ ਸਹੀ ਨਹੀਂ ਹੁੰਦੀ। ਜਿਹੜੇ ਕਹਿੰਦੇ ਨੇ ਆਪ ਰੋਟੀ ਪਕਾਉਂਦੇ ਆ, ਪੇੜਾ ਗਿਰ ਗਿਆ, ਕਹਿੰਦੇ ਨੇ ਵੀ ਅੱਜ ਪ੍ਰਾਹੁਣਾ ਆਉਂਦਾ, ਉਹ ਸਹੀ ਗੱਲ ਹੁੰਦੀ ਆ, ਸੱਚੀ ਹੋ ਜਾਂਦਾ ਸ਼ਾਮ ਨੂੰ।
ਨਹੀਂ ਹੋ ਜਾਂਦੀ ਇਹ ਗੱਲ।
ਪੇੜਾ ਸਾਲਾ ਹੁਣ ਗਰਨੇ ਨਹੀਂ ਦਿੰਦੇ ਹੈਗੇ।
ਪੇੜਾ ਤਾਂ ਬਾਈ-
ਪੇੜੇ ਨੂੰ ਸਾਲੇ ਨੂੰ ਕੁੱਟ ਕੁੱਟ ਕੇ ਵੀ ਸਾਲਾ ਰਿਸ਼ਤੇਦਾਰ ਆਏ ਨਾ ਜਾਵੇ।
ਪੇੜਾ ਤਾਂ ਬੁੜੀਆਂ ਦੇ ਬਾਈ ਉੱਤੇ ਡੇਪਾਂ ਨੇ ਗੁੱਸੇ ਜਾਈਆਂ ਉਹਦੇ ਵੀ ਅੱਜ ਤੂੰ ਕੰਮ ਨਹੀਂ ਕਰਿਆ ਕਰਦੇ ਹਰ ਰੋਜ਼ ਤੁਰੇ ਰਹੂਗਾ ਫਿਰ।
ਚੱਲ ਚਲਾ ਦੀ।
ਗੁੱਸੇ 'ਚ ਨੀ, ਰੋਟੀ ਪਕਾਉਂਦਾ ਨਹੀਂ ਕੋਈ ਵੀ ਗੁੱਸੇ 'ਚ ਹੁੰਦਾ।
ਬਹੁਤ ਹੁੰਦਾ ਮੱਥੀ।
ਹੁਣ ਪੇੜਾ ਨਹੀਂ ਕਰਨ ਦਿੰਦੀਆਂ, ਹੁਣ ਤਾਂ ਬਸ ਐ ਕੁੱਟ ਕੁੱਟ ਕੇ ਪੇੜਾ ਕਰਦੀ ਆ।
ਹੁਣ ਆਟਾ ਹੀ ਇੰਨਾ ਗੁੰਨ ਹੁੰਦਾ, ਪੇੜਾ ਦਿਗੂ ਕਿੰਨਾ, ਪੇੜੇ ਨਾਲ ਆਟਾ ਗੁੰਨ ਹੁੰਦਾ ਹੁਣ।
ਪੁੱਤ ਜਿਨ੍ਹਾਂ ਦੇ ਭਈਏ ਲੱਗਦੇ, ਦੋ ਦੋ ਪਰਾਤਾਂ ਵੀ ਗੁੰਨਦੇ।
ਜਦ ਭਈਏ ਲੱਗਦੇ ਜਾਂ ਅੱਧੀ ਗੱਲ, ਹਰ ਰੋਜ਼ ਥੋੜਾ ਭਈਏ ਲੱਗਦੇ, ਨਹੀਂ ਤਾਂ ਇੰਨਾ ਕੁ ਆਟਾ ਗੁੰਨੋ।
ਫੇਰ ਤਾਂ ਭਈਏ ਪਕਾਉ ਤਾਂ ਭਈਏ ਭਈਏ ਦੀ ਰੋਟੀ ਬਣਾਉਂਦਾ ਵਾ, ਜੇ ਦਸ ਪੇੜੇ ਕਰਕੇ ਤਾਂ ਦਸ ਰਿਸ਼ਤੇਦਾਰ।
ਦਸ ਰਿਸ਼ਤੇਦਾਰ ਆ ਗਏ, ਵੀਹ ਭਈਏ ਹੋ ਗਏ ਫਿਰ ਤਾਂ।
ਬਸ ਕਰ ਗਿਆ।
ਨਹੀਂ, ਉਹ ਗੱਲ ਨਹੀਂ ਹੋ ਗਈ, ਕਹਿੰਦੇ ਗਾਂ ਬਨੇਰੇ ਤੇ ਬਹਿ ਜਵੇ, ਫਿਰ ਤਾਂ ਕਹਿੰਦੇ ਜਾ ਵੇ ਕੋਈ ਰਿਸ਼ਤੇਦਾਰ ਨਾ ਜਵੇ, ਜਿਹਦੇ ਸਰਾਧ ਪਾਇਆ ਫਿਰ ਕਹਾਂ ਆ ਜਾ।
ਇਹ ਕੌਣ ਬੁਲਾਉਂਦੇ ਆ ਤਾਂ?
ਸਰਾਧਾਂ ਵਾਲੇ ਦਿਨ ਤਾਂ ਹੁਣ ਤਾਂ ਹੁਣ ਤਾਂ ਕੌਮ ਹੀ ਨਹੀਂ ਲੱਭਦੇ ਸਰਾਧਾਂ ਨੂੰ।
ਸਰਾਧਾਂ ਨੂੰ ਤਾਂ ਖਾ ਖਾ ਕੇ ਕੌਂ ਵੀ ਅੱਕ ਜਾਂਦੇ।
ਹੋਰ ਹੋਰ।
ਇੱਕ ਕਹਿੰਦੀ ਕਹਿੰਦੀ ਕਹਿੰਦਾ ਬੇਬੇ ਰੋਟੀ ਦੇ ਦੇ, ਕਹਿੰਦੀ ਕਹਿੰਦਾ ਪੁੱਤ, ਕਹਿੰਦੀ ਠਹਿਰ ਜਾ, ਹਲੇ ਕਾਂ ਪੋਲੀ ਪਾਉਣੀ ਆ। ਕਹਿੰਦਾ ਜਿਉਂਦਾ ਰੋਟੀ ਨਹੀਂ, ਕਹਿੰਦੀ ਤੁਸੀਂ ਮਰੇ ਕਾਂ ਪੋਲੀਆਂ ਪਾਉਂਦੇ ਫਿਰਦੇ ਹੋ।
ਸਹੀ ਗੱਲ। ਨਹੀਂ, ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ। ਨੂਰੂ,
ਉਹ ਸਰਾਧਾਂ ਦਾ ਵੀ ਲੋਕਾਂ ਨੇ ਪੰਗਾ ਹੀ ਪਾਇਆ ਵਾ ਖਾਂ
ਨੂਰੂ?
ਉਹ ਬੁੜੇ ਕਰਦੇ ਆ ਕਿ ਗਾਂ ਨਵੀਂ ਜਨਰੇਸ਼ਨ ਵੀ ਕਰਦੀ ਜਾਈ।
ਕੋਈ ਗੱਲ ਨਾ ਬਸ, ਅੱਜ ਤਾਂ ਕੋਈ ਸਰਾਧ ਸੂਧ ਨਹੀਂ ਕਹਿੰਦਾ ਪਾਉਂਦੇ ਨਾ ਕਰਿਆ ਨਾ ਲੋੜ ਐ ਵੀ ਚੱਕਰਾਂ ਚ।
ਅਸੀਂ ਨਹੀਂ ਪਾਇਆ ਕਦੀ ਵੀ।
ਵਧੀਆ।
ਨਹੀਂ, ਇਹਨਾਂ ਵੱਲ ਚਾਚਾ ਜੀ ਹੋਰ ਵੀ ਤਿਉਹਾਰ ਹੈ ਨਹੀਂ।
ਹਾਂ।
ਆ ਇੱਧਰ ਹੀ ਆ, ਜੋਈ ਆ ਗਈ, ਫਲਾਣੇ ਝਗੜੇ ਆ ਗਏ, ਗੜਬੜੇ ਆ ਗਏ, ਝਗੜੇ ਆ ਗਏ। ਸਾਡੇ ਤਾਂ ਦੋ ਹੈ, ਦੀਵਾਲੀ ਤੋਂ ਲੋਹੜੀ ਔਰ ਦੀਵਾਲੀ ਜਿੰਦਾਬਾਦ।
ਤੁਹਾਡੇ ਅੱਧਾ ਅੱਧਾ ਪਿੰਡ ਦਾ ਤੁਹਾਡਾ ਬਾਹਰ ਬੈਠਾ, ਤੁਸੀਂ ਦੱਸੋ ਕਿ ਕਿੱਥੇ ਮਨਾਉਣੇ ਆ ਪ੍ਰੋਗਰਾਮ?
ਸਹੀ ਗੱਲ।
ਨਹੀਂ, ਸਾਡੇ ਵਾਲੀ ਉਦਾਂ ਵੀ ਹੈ ਨਹੀਂ, ਸਾਡੇ ਦੋ ਹੀ ਆ ਬਸ।
ਵੀ ਨਹੀਂ ਹੈ।
ਹੂੰ।
ਸਾਡੇ ਰਿਵਾਜ
ਸੰਧਾਰੇ ਸੰਧੂਰੇ।
ਅੱਗੇ ਬਿੰਦਾ ਲੈ ਕੇ ਜਾਂਦਾ ਉਹਨਾਂ ਦਾ ਸੰਧਾਰਾ ਲੈ ਕੇ ਆਉਣਾ, ਮੈਂ ਭਰਾਵਾ ਸਾਡਾ ਨਾਂ ਹੀ ਲੋਹੜੀ ਦਾ ਦੀਵਾਲੀ ਨੂੰ ਆਏ, ਸਾਡੇ ਨਾ ਮਨਾਉਂਦੇ ਨਾ ਹੀ ਮਨਾਉਣਾ।
ਹੂੰ।
ਲੋੜ ਗਿਆ ਐ ਵਾਧੇ ਚੱਕਰ ਵਧਾਈ ਜਾਓ।
ਨਹੀਂ ਨਾ, ਉਹ ਤਾਂ ਹੈ ਜੀ। ਚਲੋ ਇਹ ਵੀ ਜਿਹੜੇ ਹੁਣ ਰੀਤੀ ਰਿਵਾਜ ਭਾਈ ਇੱਧਰ।
ਆਪਣਾ ਆਪਣਾ ਚੱਲਦਾ, ਉਹਨਾਂ ਪੈਂਦਾ।
ਹਾਂਜੀ ਹਾਂ ਹਾਂ ਨਿਭਾਉਣਾ ਪੈਂਦਾ ਜੀ, ਠੀਕ ਨੀ।
ਬਜ਼ੁਰਗ ਕਹਿ ਦਿੰਦੇ ਆ ਫਿਰ ਵੀ ਨਿਆਣੇ ਨਹੀਂ ਕਰਦੇ।
ਹਾਂਜੀ ਹਾਂ।
ਹਾਂ, ਇਹ ਗੱਲ ਪੈ ਜਾਂਦੀ ਹੈ।
ਸਹੀ ਗੱਲ ਆ ਜੀ।
ਫਿਰ ਰਿਵਾਜ ਕੇ ਚੱਲਣਾ ਪੈਂਦਾ ਏ।
ਹਾਂ, ਚੱਲਣਾ ਪੈਂਦਾ।
ਚੱਲਣਾ ਪੈਂਦਾ।
ਰਿਵਾਜ ਉੱਥੇ ਭਾਈ ਚੱਲਣਾ ਪੈਂਦਾ।
ਹਾਂ।
ਹੂੰ।
ਜਿੱਥੇ ਹੈਗਾ ਰਿਵਾਜ ਉੱਥੇ ਤਾਂ ਦੇਣੇ ਪੈਂਦੇ।
ਜੇ ਹੁਣ ਅਸੀਂ ਇਹਨਾਂ ਦੇ ਚਲੇ ਜਾਂਦੇ ਦੇਣ, ਫਿਰ ਇਹਨਾਂ ਨੂੰ ਰਿਵਾਜ ਚੱਲ ਪੈਣਾ, ਫਿਰ ਇਹਨਾਂ ਨੂੰ ਵੀ ਉੱਕਣੀ ਹੋਣਾ ਪੈਣਾ, ਦੇਣੇ ਪੈਣੇ ਆ। ਹੋਰ ਪਿੰਡ ਦੇ ਵੀ ਕਹੂਗੇ ਸਾਡੇ ਰਿਵਾਜ ਹੀ ਨਹੀਂ ਹੈ।
ਨਹੀਂ, ਸਾਡੇ ਮਨਾਉਂਦੇ ਨਹੀਂ
ਹੂੰ।
ਇੱਕਣਾ ਫਿਰ ਗਾਂ।
ਸਾਡੇ ਤਾਂ ਦੋ ਹੀ ਆ ਵਾ, ਦੀਵਾਲੀ ਔਰ ਲੋਹੜੀ।
ਹੂੰ।
ਮੀਤ ਕਹਿੰਦੀ ਸੀ, ਕਹਿੰਦੀ ਵੀ
ਲਓ ਜੀ, ਆ ਗਈ ਭਾਈ ਚਾਹ।
ਚਾਹ ਪੀਓ।
ਪੀਏ ਚਾਹ।
ਚਾਹ ਪੀ ਲਓ, ਚਲੋ ਚੱਲੀਏ।
ਐਂ ਕਾਹਤੇ ਜਾਣਾ?
ਮੈਂ ਤਾਂ ਹਰਗੁਣ ਨੇ ਉੱਠ ਕੇ ਗੱਲਾਂ ਮਾਰਨੀਆਂ ਤੁਹਾਡੇ ਨਾਲ।
ਹਰਗੁਣ ਤਾਂ ਉੱਠਦੀ ਓ ਨਹੀਂ, ਸੁੱਤੀ ਪਈ ਆ।
ਮੈਂ ਹਰ ਗੁਣ ਉੱਠਦੀ ਆ ਨਾ, ਹਰ ਗੁਣ ਦੀ ਮਾਂ ਉੱਠਦੀ ਆ।
ਨਹੀਂ, ਐ ਕਰਾਂਗੇ, ਇਹਨੇ ਨਾ ਤੁਹਾਡੇ ਆਉਣ ਤੋਂ ਪਹਿਲਾਂ ਹੀ ਦੁੱਧ ਪੀਤਾ।
ਮਾਂ ਤਾਂ ਅੱਜ ਜਾਗਦੀ।
ਪਹਿਲਾਂ ਜਾਗ ਰੋਂਦੀ ਤੀ ਇਹ।
ਉਹ ਜਾਣਾ ਨਿਆਣਾ ਨਲਾ ਹੋ ਜਾਂਦਾ, ਫਿਰ ਨਿਆਣਾ ਸੌਂਦਾ ਸੌਂਦਾ ਇੱਕ ਵਾਰ।
ਹਾਂ।
ਨੜਾਏ ਤੇ ਬਾਅਦ ਨਾ ਨਿਆਣਾ ਰਿਲੈਕਸ ਜਿਹਾ ਹੋ ਜਾਂਦਾ, ਫਿਰ ਸੌ ਜਾਂਦਾ।
ਨਾ ਮਾਂ ਦਾ ਮਜ਼ਾਕ ਆ।
ਦੋ ਤਿੰਨ ਘੰਟੇ ਆਰਾਮ ਨਾਲ ਪਾਰ ਹੋ ਜਾਂਦੇ, ਦੋ ਤਿੰਨ ਘੰਟੇ ਤਾਂ ਨਹੀਂ ਨਿਆਣਾ।
ਐਨ ਵਧੀਆ, ਹਾਂ।
ਹਾਂਜੀ।
ਮਾਂ ਦਾ ਮਜ਼ਾਕ ਆ ਹੁਣ ਪਈ ਦਾ, ਜਦ ਉੱਠ ਗਈ ਫਿਰ ਕਹਿਣਾ ਪੈਂਦੀ ਨਹੀਂ, ਵੀਡੀਓ ਪਿੱਛੇ ਮਰੀ ਜਾਂਦੀ ਆ, ਐ ਕਰੀ ਜਾਂਦੀ ਆ, ਉਹ ਕਰੀ।
ਲੈ, ਆਪਣੇ ਨਿਆਣੇ ਨੂੰ ਵੀ ਸਾਂਭਣਾ ਜ਼ਰੂਰੀ ਨਹੀਂ।
ਬਿਲਕੁਲ।
ਵੀਡੀਓ ਉੱਪਰ ਭੱਜਣਾ।
ਨਾ ਨਾ, ਸਭ ਕੁਝ ਕਰਨਾ, ਇਹ ਗੱਲ ਕਹਿਣਾ ਚਾਹੁੰਦੀ ਆ ਮੈਂ। ਬਾਬਾ ਜੀ, ਮੈਂ ਤਾਂ ਆਪ ਕਹਿੰਦੀ ਆ ਮੈਨੂੰ ਠਾਲੇ, ਮੈਂ- ਮੈਂ- ਮੈਨੂੰ ਪਤਾ ਤਕਲੀਫ ਆ ਮੈਨੂੰ।
ਹੋ ਜਾ।
ਨਹੀਂ, ਜਿੱਥੇ ਹੁਣ ਇੰਨੀ ਘਟ ਗਈ, ਉੱਥੇ ਇਹ ਵੀ ਘਟ ਜਾਣੀ।
ਉਹ ਹੋ ਜਾਣਾ।
ਇਹ ਵੀ ਘੱਟ
ਹੁਣ ਤਾਂ ਚੂੰ ਰਹਿ ਗਈ, ਪਹਿਲਾਂ ਤੀ ਜਿਹੜੀ ਹੈਗੀ ਤੀ।
ਨਹੀਂ, ਪਹਿਲਾਂ ਕਿੱਥੇ ਦੋ ਦੋ ਟੀਕੇ ਹੁਣ ਕਿਤੇ ਗੋਲੀ ਨਾਲੇ ਚੱਲ ਜਾਂਦਾ।
ਹੁਣ ਵੀ ਨਹੀਂ ਤੀ ਹੁੰਦਾ। ਗੱਲ ਤਾਂ ਆਹ ਏ ਕੁੜੇ।
ਹਾਥੀ ਲੰਘ ਗਿਆ, ਪੂਛ ਰਹਿ ਗਈ।
ਹਾਂ।
ਮੈਂ ਕਹਿੰਦੀ ਹਾਥੀ ਨੇ ਨੀ ਇੰਨੀ ਤਕਲੀਫ ਦਿੱਤੀ ਜਿੰਨੀ ਆ ਪੂੰਛ ਦੇ ਰਹੀ ਆ, ਹਾਥੀ ਨੇ ਨਹੀਂ ਤਕਲੀਫ ਦਿੱਤੀ।
ਕੋਈ ਗੱਲ ਨਹੀਂ, ਹੋ ਜਾਣਾ ਠੀਕ।
ਪਤਾ ਨਹੀਂ ਬਾਬੇ ਕੁਝ ਭਲਾ ਹੀ ਕਰ ਰਹੇ ਆ ਮਾੜਾ ਜਿਹੜਾ ਸਾਨੂੰ।
ਨਹੀਂ, ਹੁਣ ਤਾਂ ਬਸ ਜਿਵੇਂ ਹੁਣ ਖੜੀ ਵੀ ਹੁੰਦੀ ਆ, ਤੁਰਦੀ ਆ। ਪਹਿਲਾਂ ਤਾਂ ਤੁਰਿਆ ਵੀ ਨਹੀਂ ਤੇ ਜਾਂਦਾ। ਇਹ ਵੀ ਸੋਚ
ਸਹਾਰਾ ਜਿਹਾ ਮੰਗਦੀ।
ਸਿੱਧੀ
ਠੀਕ ਹੈ, ਹੁਣ ਸਿੱਧੀ ਤੁਰਦੀ ਐ।
ਹੁਣ ਐ ਸਿੱਧੀ ਤੁਰ ਹੋਣ ਲੱਗ ਗਿਆ, ਬਿਨਾਂ ਸਹਾਰੇ ਤੇ ਤੁਰ ਹੋਣ ਲੱਗ ਗਿਆ।
ਪਤਾ ਐ ਨਾ ਐ ਬੰਦਾ ਉਹੀ ਆਦਤ ਪੈ ਜਾਂਦੀ ਤੈਨੂੰ।
ਹਾਂ, ਹਾਂ।
ਹੁੰਦਾ ਹੋਵੇ ਵੀ ਐ ਮੁੱਧੀ ਹੋ ਗਿਆ, ਤੁਰਨਾ ਕੋ ਵੀ ਹੋ ਗਏ।
ਹੂੰ।
ਨਾ ਨਾ, ਕੁੱਬੀ ਨਹੀਂ ਤੁਰਦੀ ਹੁਣ, ਸਿੱਧੀ ਤੁਰਦੀ।
ਹੁਣ ਨਾ, ਹੁਣ ਤਾਂ ਤੁਰਦੇ ਸੀ।
ਮੈਨੂੰ ਠੀਕ।
ਹੁਣ ਜਾਣੀ ਕਿ ਇਹ ਜਾਂ ਬੈਠਿਆ ਜਾਂ ਨਹੀਂ
ਚਾਹ ਪੀ ਲਓ ਸ਼ੁਰੂ।
ਚੱਕੋ ਹੀ ਚੱਕੋ ਫਿਰ ਚਾਹ।
ਡਾਕਟਰ ਕਹਿੰਦਾ ਜੂੰ ਜੂੰ ਨਾ ਫਰਕ ਪਈ ਜਾਣਾ, ਜੂੰ ਜੂੰ ਟਕੋਰ ਕਰੂੰਗੇ।
ਜੀ, ਮੈਂ ਫੇਵਰਟ।
ਉਹਨਾਂ ਦਾ ਆਪਣਾ ਫੇਵਰੇਟ ਚੱਕ ਲਿਆ, ਚਿੱਟਾ ਰਸਗੁੱਲਾ।
ਤੁਸੀਂ ਵੀ ਲਓ ਭੈਣ ਜੀ।
ਛਕੋ ਜੀ ਚਾਹ। ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।